ਤੇ ਇੰਡੀਅਨ ਨਰਸਰੀ ਦੇ ਵਿੱਚ ਜਿਵੇਂ ਆਪਾਂ ਸਭ ਤੋਂ ਪਹਿਲਾਂ ਤਾਂ ਓਨਰ ਨਾਲ ਮਿਲਾਉਂਦੇ ਆ ਤੁਹਾਨੂੰ। ਵੀਰ ਜੀ, ਆਪਣਾ ਨਾਮ?
ਹਾਂਜੀ, ਮੇਰਾ ਨਾਮ ਸੁਹੇਲ ਹੈ ਜੀ ਤੇ ਆਪਣੀ ਨਰਸਰੀ ਘੱਟੋ ਘੱਟ ਮੰਨ ਕੇ ਚੱਲੋ ਵੀ ਪੈਂਤੀ ਤੋਂ ਚਾਲੀ ਸਾਲ ਤੋਂ ਚੱਲ ਰਹੀ ਹੈ। ਤੇ ਆਜੋ ਹੁਣ ਤੁਹਾਨੂੰ ਆਪਾਂ ਨਰਸਰੀ 'ਚ ਲੈ ਚੱਲਦੇ ਹਾਂ, ਕੁਛ ਤੁਹਾਨੂੰ ਪਾਮ ਦੀਆਂ ਵੈਰਾਈਟੀਆਂ ਇੱਧਰ ਦਿਖਾਉਂਦੇ ਹੋਏ ਚੱਲਦੇ ਹਾਂ ਆਪਾਂ।
ਪੈਂਤੀ।
ਇਹ ਆ ਗਏ ਜੀ ਫੌਕਸਟੇਲ ਪਾਮ। ਫੌਕਸਟੇਲ ਪਾਮ ਮਤਲਬ ਜਿੱਦਾਂ ਵੀ ਤੁਸੀਂ ਪਾਰਕ ਬਣਵਾਉਣਾ, ਅਸੀਂ ਲੈਂਡਸਕੇਪਿੰਗ ਪੂਰੀ ਡਿਜ਼ਾਈਨਿੰਗ ਪ੍ਰੋਪਰ ਤੁਹਾਨੂੰ ਮੈਪ ਬਣਾ ਕੇ, ਪੂਰਾ ਨਕਸ਼ਾ ਬਣਾ ਕੇ ਤੁਹਾਨੂੰ ਪ੍ਰੋਪਰ, ਜਿਵੇਂ ਲੈਂਡਸਕੇਪਰ ਤੁਹਾਨੂੰ ਦਿੰਦੇ ਨੇ, ਸਾਡੇ ਕੋਲੇ ਲੈਂਡਸਕੇਪਿੰਗ ਦੀ ਸਾਰੀ ਟੈਕਨੀਕਾਂ ਉਪਲਬਧ ਨੇ ਜੋ ਵੀ ਹੁਣ ਲੇਟੈਸਟ ਚੱਲਦੀਆਂ ਨੇ ਵਿਦ ਫੁਹਾਰਾ।
ਹਾਂਜੀ ਹਾਂਜੀ,
ਠੀਕ ਹੈ ਜੀ, ਸਾਰੀਆਂ ਆਪਾਂ ਪਲਾਂਟੇਸ਼ਨ ਦੇ ਵਿੱਚ ਆਉਣੇ ਆ।
ਠੀਕ ਹੈ,
ਆਪਣਾ ਮੇਨ ਕੰਮ ਲੈਂਡਸਕੇਪਿੰਗ ਪਲੱਸ ਫਰੂਟ ਦਾ ਹੈ ਜੀ।
ਠੀਕ ਹੈ ਜੀ।
ਹਾਂ ਜੀ, ਫਰੂਟ
ਤੇ ਸਾਰਾ ਡਿਜ਼ਾਈਨ ਡਿਜ਼ੂਨ ਜਿਵੇਂ ਕਿਸੇ ਨੇ ਪਾਰਕ ਦਾ ਤੁਸੀਂ ਆਪ ਬਣਾ ਕੇ ਦਿੰਦੇ? ਹਾਂਜੀ,
ਬਿਲਕੁਲ ਆਪ ਹੀ ਆਪਾਂ ਆਪਣੀ ਵਿਜ਼ਿਟ ਫੀਸ ਹੁੰਦੀ ਹੈ ਤੇ ਮੁੰਡਾ ਅਸੀਂ ਭੇਜਦੇ ਹਾਂ, ਉਹ ਆਪ ਦੇਖ ਕੇ ਪ੍ਰੋਪਰ ਪਾਰਕ ਪੂਰਾ ਤੁਹਾਡਾ ਵਿਜ਼ਿਟ ਕਰਕੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਜੀ ਗਾਈਡ ਕਰਕੇ ਉਸ ਤੋਂ ਬਾਅਦ ਤੁਹਾਨੂੰ ਐਸਟੀਮੇਟ ਬਣਾ ਕੇ ਆਪਣਾ ਹਰ ਬੰਦਾ ਜਿਹੜਾ ਵੀ ਅਸੀਂ ਭੇਜਾਂਗੇ ਉੱਥੇ ਸਾਈਟ ਦੇ ਉੱਤੇ ਉਹ ਤੁਹਾਨੂੰ ਦਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਆਪਣਾ ਜੋ ਮੇਨ ਕੰਮ ਹੈ ਆਪਣਾ ਹੈਗਾ ਫਰੂਟ ਦਾ, ਤਾਂ ਕਿ ਆਪਾਂ ਹਰ ਬੰਦੇ ਨੂੰ ਤਸੱਲੀ ਬਖਸ਼ ਫਰੂਟ ਦੀਆਂ ਵੈਰਾਈਟੀਆਂ।
ਠੀਕ ਹੈ ਜੀ,
ਆਹ ਕੁਛ ਆ ਗਿਆ ਜੀ ਅਮਰੂਦ। ਅਮਰੂਦ ਅੱਜ ਕੱਲ੍ਹ ਲੋਕ ਬਾਗ ਲਵਾ ਰਹੇ ਨੇ, ਇਹ ਹਿਸਾਰ ਸਫੈਦਾ ਅਮਰੂਦ ਹੈ।
ਠੀਕ ਹੈ। ਹਾਂਜੀ ਹਾਂਜੀ
ਮੰਨ ਕੇ ਚੱਲੋ ਇਹਦੇ ਵਿੱਚ ਆਪਣੇ ਕੋਲੇ ਅਮਰੂਦ ਦੇ ਵਿੱਚ ਲਹਿਦਾ ਲਹਿਦਾ ਵੈਰਾਈਟੀਆਂ ਆ ਜਾਂਦੀਆਂ ਨੇ, ਜਿਵੇਂ ਕਿ ਤੁਸੀਂ ਇੱਧਰ ਨਿਗਾਹ ਮਾਰੋ, ਆਹ ਦੇਖੋ ਇਹ ਲਲਿਤ ਸਫੈਦਾ ਅੰਦਰੋਂ ਲਾਲ ਹੁੰਦਾ ਜੀ, ਪੂਰਾ ਰੈੱਡ ਕਲਰ ਦਾ ਅਮਰੂਦ ਹੋਊਗਾ ਅੰਦਰੋਂ।
ਹਾਂਜੀ,
ਅੱਜ ਕੱਲ੍ਹ ਸ਼ਿਕਾਇਤ ਆਉਂਦੀ ਆ ਲੋਕਾਂ ਦੀ ਵੀ ਅਮਰੂਦ ਪੱਕਦਾ ਤਾਂ ਹੈਗਾ ਪਰ ਅਮਰੂਦ ਦੇ ਵਿੱਚ ਸੁੰਡ ਬਹੁਤ ਪੈਂਦੇ ਨੇ, ਪਰ ਇਹ ਜਿਹੜਾ ਅਮਰੂਦ ਹੈ ਜੀ ਇਹਦੇ ਵਿੱਚ ਬਿਲਕੁਲ ਸੁੰਡ ਨਹੀਂ।
ਠੀਕ ਹੈ, ਹਾਂਜੀ। ਅੱਛਾ, ਇਹਦੇ ਵੀ ਸੁੰਡ ਨਹੀਂ ਪੈਣਗੇ?
ਹਿਸਾਰ ਸਫੈਦਾ ਜਿਹੜਾ ਅਮਰੂਦ ਹੈ ਜੀ ਉਹ ਇਸ ਕਰਕੇ ਖਾਸ ਹੈ ਜੀ ਕਿਉਂਕਿ ਇਹਦੇ ਵਿੱਚ ਬਿਲਕੁਲ ਸੁੰਡ ਨਹੀਂ ਪੈਂਦੇ ਬਿਲਕੁਲ।
ਹਾਂਜੀ, ਠੀਕ ਹੈ,
ਇਹਦਾ ਬਾਗ ਲਾ, ਜੇ ਕਿਸੇ ਬੰਦੇ ਨੇ ਅਮਰੂਦ ਦਾ ਜਾਂ ਅੰਬ ਦਾ ਬਾਗ ਲਾਉਣਾ ਤਾਂ ਇਸ ਦੇ ਵਿੱਚ ਸਭ ਤੋਂ ਬੈਸਟ ਵੈਰਾਈਟੀ ਜੋ ਹੈ ਉਹ ਇਹ ਹੈ ਜੀ। ਆ ਜਾਓ, ਇਸ ਤੋਂ ਬਾਅਦ ਅੰਬ ਆ ਗਿਆ ਜੀ ਰਾਮ ਕੇਲਾ।
ਠੀਕ ਹੈ।
ਆਹ ਸਾਰਾ ਰਾਮ ਕੇਲਾ ਅੰਬ ਹੈ ਜੀ।
ਇਹ ਰਾਮ ਕਿਲਾ ਅੰਬ,
ਰਾਮ ਕੇਲਾ ਤੁਸੀਂ ਸੁਣਿਆ ਹੋਊ ਬਹੁਤ ਮਸ਼ਹੂਰ ਅੰਬ ਹੈ।
ਹਾਂ, ਚਾਰ ਚ।
ਰਾਮ ਕੇਲਾ ਅੰਬ ਅਚਾਰੀ ਅੰਬ ਹੁੰਦਾ।
ਹਾਂਜੀ ਹਾਂਜੀ,
ਇਹ ਜਿਹੜਾ ਅੰਬ ਇਸਤੇਮਾਲ ਹੁੰਦਾ ਜੀ ਰਾਮ ਕੇਲਾ, ਇਹ ਮੰਨ ਕੇ ਚੱਲੋ ਜੇ ਇਹਦਾ ਸਾਲ ਪੰਜ ਸਾਲ ਘੱਟੋ ਘੱਟ ਇਹਦਾ ਅਚਾਰ ਪਾਇਆ ਹੋਇਆ ਖਰਾਬ ਨਹੀਂ ਹੁੰਦਾ।
ਠੀਕ ਹੈ।
ਬੜੇ ਪੁਰਾਣੇ ਆਪਣੇ ਬੁੜੇ ਜੋ ਆਪਣੇ ਜਾਣਕਾਰ ਆਪਣੇ ਸਿਆਣੇ ਨੇ ਉਹ ਦੱਸਦੇ ਨੇ ਸਾਨੂੰ ਵੀ ਇਸ ਅੰਬ ਦਾ ਇਹ ਤੁਹਾਨੂੰ ਹਰ ਜਗ੍ਹਾ ਤੋਂ ਗਰੰਟੀ ਸ਼ੁਦਾ ਰਾਮ ਕੇਲਾ ਅੰਬ ਵੀ ਨਹੀਂ ਮਿਲਣਾ।
ਹਾਂ, ਹਾਂਜੀ
ਇਸ ਤੋਂ ਬਾਅਦ ਜੀ
ਹਾਂ, ਰਾਮ ਕਿਲਾ ਜਿਹੜਾ ਬਹੁਤ ਮਸ਼ਹੂਰ ਹੈ ਇਹ ਅਚਾਰ ਲਈ।
ਬਹੁਤ ਮਸ਼ਹੂਰ ਜੀ ਸਰ, ਬਹੁਤ ਪੁਰਾਣਾ ਇਹ ਅੰਬ ਹੈ, ਮੰਨ ਕੇ ਚੱਲੋ ਕਈ ਸੌ ਸਾਲਾਂ ਤੋਂ ਚੱਲਦੀ ਆ ਰਹੀ ਹੈ ਵੈਰਾਈਟੀ ਇਹ।
ਹਾਂ, ਹੂੰ,
ਇਹ ਬੁੜਿਆਂ ਦੇ ਜ਼ਮਾਨੇ ਤੋਂ ਲੋਕ ਅਚਾਰ ਪਾਉਂਦੇ ਸੀ, ਪਰ ਹੁਣ ਇਹ ਬਹੁਤ ਘਟ ਗਈ। ਤੁਹਾਨੂੰ ਲੋਕਲ ਹਰ ਨਰਸਰੀ ਚੋਂ ਨਹੀਂ ਮਿਲੂਗੀ ਗਰੰਟੀ ਸ਼ੁਦਾ ਵੀ ਇਹ ਰਾਮ ਕੇਲਾ ਓਰੀਜਨਲ ਹੀ ਹੈ।
ਠੀਕ, ਠੀਕ, ਠੀਕ ਹੈ। ਓ
ਇਸ ਤੋਂ ਬਾਅਦ ਆਪਾਂ ਆਹ ਦੇਖੋ, ਆਹ ਬੂਟੇ ਵਿਚਾਰੇ ਗਿਰੇ ਜੇ ਪਏ ਨੇ, ਇਹ ਨਵੇਂ ਆਏ ਨੇ। ਇਹ ਲੀਚੀ ਆ ਗਈ ਜੀ।
ਹਾਂਜੀ, ਇਹ ਲੀਚੀ ਹੈ? ਹਾਂਜੀ,
ਲੀਚੀ ਲੀਚੀ ਆਪਣੀ ਜਿਹੜੀ ਪੰਜਾਬ ਦੇ ਵਿੱਚ ਆਪਣੇ ਗਰਮ ਵਾਤਾਵਰਨ ਦੇ ਵਿੱਚ ਤਿਆਰ ਹੋਊਗੀ, ਜਿਹੜੀ ਆਪਣੇ ਉਰੇ ਦੇ ਜਿਹੜਾ ਹੌਟ ਕਲਾਈਮੇਟ ਆ ਉਹਦੇ ਵਿੱਚ ਆਪਾਂ ਨੂੰ ਫਰੂਟ ਦਊਗੀ, ਉਹ ਇਹ ਵੈਰਾਈਟੀ ਹੈ।
ਠੀਕ ਹੈ,
ਇਹਦੇ ਵਿੱਚ ਆਪਣੇ ਕੋਲੇ ਤਿੰਨ ਵੈਰਾਈਟੀਆਂ ਨੇ, ਸ਼ਾਹੀ ਲੀਚੀ, ਬੇਦਾਣਾ ਪਲੱਸ ਇਹ ਮੁਜ਼ੱਫਰਪੁਰ ਵਾਲੀ।
ਹਾਂਜੀ,
ਮੁਜ਼ੱਫਰਪੁਰ ਵਾਲੀ ਲੀਚੀ ਬਹੁਤ ਮਸ਼ਹੂਰ ਹੈ, ਬਹੁਤ ਟੇਸਟੀ ਲੀਚੀ ਹੁੰਦੀ ਹੈ ਇਹ।
ਠੀਕ ਹੈ। ਇਹ ਆਪਣੇ ਇੱਥੇ ਪੰਜਾਬ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਇਹਨੂੰ?
ਤੇ ਨਹੀਂ ਨਹੀਂ, ਇਹ ਸਪੈਸ਼ਲੀ ਉਹ ਲੀਚੀ ਹੈ ਜਿਹੜੀ ਆਪਣੇ ਖਾਸ ਤੌਰ ਤੇ ਗਰਮ ਵਾਤਾਵਰਣ ਲਈ ਬਣੀ ਹੈ। ਗਰਮ ਸਮਝਦੇ ਹੋ, ਹੌਟ ਕਲਾਈਮੇਟ ਲਈ।
ਠੀਕ ਹੈ। ਹਾਂਜੀ ਹਾਂਜੀ, ਹੌਟ, ਹਾਂਜੀ।
ਉਸ ਤੋਂ ਬਾਅਦ ਹੀ ਆ ਜਾਂਦੇ ਆਪਾਂ ਨਿਗਾਹ ਮਾਰਦੇ ਹੋਏ ਆਈ ਅਮਰੂਦ ਦੀ ਆਹ ਵੈਰਾਈਟੀ ਆ ਗਈ ਜੀ। ਇਹ ਆ ਗਿਆ ਲਖਨਊ ਉਣੰਜਾ ਅਮਰੂਦ, ਲਖਨਊ ਉਣੰਜਾ ਬਹੁਤ ਪੁਰਾਣਾ ਅਮਰੂਦ ਹੈ ਜੀ ਇਹ ਵੀ।
ਉਣੰਜਾ। ਹਾਂਜੀ
ਜਿਵੇਂ ਹਿਸਾਰ ਸਫੈਦਾ ਤਾਂ ਹੁਣ ਨਵਾਂ ਚੱਲਿਆ, ਪਰ ਇਹ ਜਿਹੜਾ ਅਮਰੂਦ ਹੈ ਬਹੁਤ ਪੁਰਾਣਾ, ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਪੁਰਾਣੇ ਟਾਈਮ ਤੋਂ।
ਹਾਂਜੀ
ਲਖਨਊ ਉਣੰਜਾ ਚਿੱਟਾ ਅਮਰੂਦ ਸੀ। ਪੁਰਾਣੇ ਜਿੰਨੇ ਵੀ ਬਾਗ ਹੁੰਦੇ ਸੀ ਯੂਪੀ, ਪੰਜਾਬ, ਹਰਿਆਣੇ ਦੇ ਵਿੱਚ, ਉਹ ਸਾਰੇ ਇਹਦੇ ਹੀ ਹੁੰਦੇ ਸੀ।
ਹਾਂਜੀ। ਠੀਕ ਹੈ।
ਆਹ ਆ ਗਿਆ ਜੀ ਦੁਸ਼ਹਿਰੀ ਅੰਬ। ਦੁਸਹਿਰੀ ਅੰਬ ਵੀ ਬਹੁਤ ਮਸ਼ਹੂਰ ਅੰਬ ਆ, ਚੂਪਣ ਵਾਲਾ ਇਹ ਅੰਬ ਹੁੰਦਾ ਜੀ।
ਹਾਂਜੀ।
ਤੇ ਇਹ ਅੰਬ ਵੀ ਮੰਨ ਕੇ ਚੱਲੋ ਇਹ ਪੂਰਾ ਦਰਖਤ ਬਣ ਜਾਂਦਾ ਜੀ ਇਹਦਾ। ਮੰਨ ਕੇ ਚੱਲੋ ਦਸ ਤੋਂ ਪੰਦਰਾਂ ਫੁੱਟ ਦੇ ਵਿੱਚ ਜਾ ਕੇ ਇਹ ਫਰੂਟ ਸਟਾਰਟ ਕਰਦਾ, ਦੂਜੇ ਸਾਲ ਹੀ ਫਰੂਟ ਸਟਾਰਟ ਹੋ ਜਾਊਗਾ।
ਠੀਕ ਹੈ।
ਬਟ ਹਾਂ, ਫਰੂਟ ਦੂਜੇ ਸਾਲ ਸਟਾਰਟ ਹੋ ਜਾਂਦਾ, ਪਰ ਇਹਨੂੰ ਇੱਕ ਸਾਲ ਛੱਡ ਕੇ ਫਰੂਟ ਆਉਂਦਾ।
ਅੱਛਾ, ਦੂਜੇ ਸਾਲ ਹੋ ਜਾਂਦਾ ਹੈ।
ਕਈ ਨਰਸਰੀਆਂ ਵਾਲੇ ਕਹਿ ਦਿੰਦੇ ਨੇ ਵੀ ਹਰ ਸਾਲ ਫਰੂਟ ਆਉਂਦਾ, ਪਰ ਜਿਹੜਾ ਦੁਸਹਿਰੀ ਅੰਬ ਹੈ ਉਹਨੂੰ ਇੱਕ ਸਾਲ ਛੱਡ ਕੇ ਹੀ ਫਰੂਟ ਆਊਗਾ।
ਠੀਕ ਹੈ। ਅੱਛਾ, ਇੱਕ ਸਾਲ ਗੈਪ ਆਉਂਦਾ ਹੈ।
ਬਿਲਕੁਲ। ਕਈ ਕਹਿੰਦੇ ਨੇ ਵੀ ਇੱਕ ਸਾਲ ਫਰੂਟ ਆ ਗਿਆ ਸਾਡੇ, ਆਹ ਸਾਲ ਲੱਗਿਆ ਨਹੀਂ, ਅਗਲੇ ਸਾਲ ਫੇਰ ਲੱਗ ਆਇਆ।
ਠੀਕ ਹੈ। ਹਾਂ।
ਉਹ ਇਹ ਅੰਬ ਹੁੰਦੇ ਆ। ਇਸ ਤੋਂ ਬਾਅਦ ਲੰਗੜਾ ਬਨਾਰਸੀ, ਆਹ ਦੇਖੋ ਕਿੱਡੇ ਕਿੱਡੇ ਬੂਟੇ ਨੇ ਜੀ।
ਠੀਕ ਹੈ, ਠੀਕ ਹੈ, ਠੀਕ।
ਇਹ ਲੰਗੜਾ ਬਨਾਰਸੀ ਹੈ ਜੀ, ਲੰਗੜਾ ਅੰਬ।
ਹੂੰ।
ਇਹਦਾ ਟੇਸਟ ਟੇਸਟ ਦੇ ਵਿੱਚ ਨਾ ਸਭ ਤੋਂ ਘੈਂਟ ਅੰਬ ਆ ਇਹ ਖਾਣ ਦੇ ਵਿੱਚ।
ਠੀਕ ਹੈ।
ਲੰਗੜਾ ਬਨਾਰਸੀ ਬਹੁਤ ਮਸ਼ਹੂਰ ਅੰਬ ਆ ਜਾਂਦਾ।
ਬਹੁਤ ਮਸ਼ਹੂਰ ਅੰਬ ਆ ਇਹ।
ਉਸ ਤੋਂ ਬਾਅਦ ਆਪਣੇ ਆਹ ਦੇਖੋ ਇੱਧਰ ਆਉਂਦੇ ਹੋਏ ਜੀ, ਆਹ ਕਟਹਲ ਆ ਗਿਆ ਜੀ, ਕਟਹਲ, ਕਟਹਲ ਜਿਹੜਾ ਪੰਜਾਬੀ ਮੀਟ ਵੀ ਕਹਿ ਦਿੰਦੇ ਆ ਆਪਣਾ।
ਠੀਕ ਹੈ ਜੀ। ਹਾਂ। ਪੰਜਾਬੀ।
ਕਹਿੰਦਾ ਜਿਹੜਾ ਬੰਦਾ ਮੀਟ ਨਹੀਂ ਖਾਂਦਾ ਜੀ, ਉਹਨੂੰ ਆਹ ਚੀਜ਼ ਤੁਸੀਂ ਖਿਲਾ ਸਕਦੇ ਹੋ।
ਹਾਂ।
ਇਹ ਮੰਨ ਕੇ ਚੱਲੋ ਵੈਜ ਸ਼ਾਕਾਹਾਰੀ ਵੈਸ਼ਨੂੰ ਬੰਦਿਆਂ ਦਾ ਮੀਟ ਹੈ ਇਹ।
ਇਹ ਕਾਫੀ ਵੱਡਾ ਹੋ ਜਾਂਦਾ ਪੇੜ ਇਹਦਾ, ਹਨਾ?
ਇਹਦਾ ਟਰੀ ਕਾਫੀ ਵੱਡਾ ਹੋ ਜਾਂਦਾ ਜੀ। ਬਾਕੀ ਕੁਝ ਵੈਰਾਈਟੀਆਂ ਇਹਦੇ ਵਿੱਚ ਆਪਣੇ ਕੋਲੇ ਇਸ ਤਰ੍ਹਾਂ ਦੀਆਂ ਵੀ ਨੇ ਵੀ ਜਿਹੜੀਆਂ ਬਹੁਤ ਜਲਦੀ ਆਪਾਂ ਨੂੰ ਹੁਣੇ ਤੋਂ ਫਰੂਟ ਸਟਾਰਟ ਹੋ ਜਾਊਗਾ ਇਹਨਾਂ ਦਾ।
ਠੀਕ ਹੈ।
ਇਸ ਤੋਂ ਅੱਗੇ ਵੱਧਦੇ ਹੋਏ ਆਪਾਂ ਆਏ ਨੇ ਬਦਾਮਾਂ ਕਿੰਨੀ।
ਅੱਛਾ, ਇਹ ਬਦਾਮ ਆ ਗਿਆ।
ਇਹ ਬਦਾਮ ਆ ਗਿਆ ਜੀ ਸਾਰਾ, ਆਹ ਦਿਖਾਓ ਤੁਸੀਂ ਉਧਰ ਤੱਕ, ਆਹ ਇਹ ਸਾਰਾ ਬਦਾਮ ਹੈ ਜੀ।
ਹਾਂਜੀ। ਇਹ ਸਾਰਾ ਬਦਾਮ ਹੈ।
ਇਹ ਉਹ ਬਦਾਮ ਹੈ ਜੀ ਜਿਹਦੀ ਗ੍ਰਾਫਟਿੰਗ ਆਪਾਂ ਨੇ ਆੜੂ ਤੇ ਆਲੂ ਬੁਖਾਰੇ ਦੇ ਉੱਪਰ ਚੜਾਤੀ। ਤੁਹਾਨੂੰ ਦਰਸ਼ਕੋ ਆਪਾਂ ਦਿਖਾ ਰਹੇ ਹਾਂ, ਦੇਖੋ ਲਵੇ ਆਹ ਉੱਪਰ ਦੇਖੋ ਜੀ ਪੱਤਾ, ਇਹ ਬਦਾਮ ਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂ। ਹੂੰ।
ਆਹ ਜਿਹੜਾ ਨੀਚੇ ਉੱਗਰਿਆ ਦੇਖੋ ਪੱਤੇ ਦਾ ਕਿੰਨਾ ਫਰਕ ਹੈ। ਇਹ ਹੈਗਾ ਆਲੂ ਬੁਖਾਰਾ ਜੀ।
ਇਹ ਆਲੂ ਬੁਖਾਰਾ,
ਇਹਦੀ ਗ੍ਰਾਫਟਿੰਗ ਆਪਾਂ ਆਲੂ ਬੁਖਾਰੇ ਦੇ ਉੱਪਰ ਕਰਤੀ, ਤਾਂ ਉਹਦੇ ਨਾਲ ਆਲੂ ਬੁਖਾਰਾ ਆਪਣੇ ਲੱਗਦਾ ਸੀ ਫਰੂਟ, ਤਾਂ ਆਪਣੇ ਬਦਾਮ ਵੀ ਲੱਗਣ ਲੱਗ ਗਿਆ ਹੁਣ। ਤਾਂ ਇਹ ਜਿਹੜਾ ਬਦਾਮ ਹੈ ਇਹ ਆਪਾਂ ਨੇ ਆਲੂ ਬੁਖਾਰੇ ਦੇ ਉੱਤੇ ਪੇਂਦ ਕਰਤੀ, ਪੇਂਦ ਕਹਿੰਦੇ ਨੇ ਜੀ ਇਹਨੂੰ।
ਆਲੂ ਬੁਖਾਰੇ ਦੀ।
ਹੁਣ ਇਹ ਆਪਣੇ ਪੂਰਾ ਕਾਮਯਾਬ ਹੋ ਗਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਕਹਿੰਦੇ ਨੇ ਅਮਰੂਦ ਕਿਲੋ ਕਿਲੋ ਡੇਢ ਡੇਢ ਕਿਲੋ ਦਾ ਅਮਰੂਦ ਆਉਂਦਾ ਜੀ, ਉਹ ਆਹ ਅਮਰੂਦ ਹੈ, ਉਹ ਐਡਾ ਐਡਾ ਬੜਾ।
ਇਹ ਕਿਹੜਾ ਅਮਰੂਦ ਹੈ? ਇਹ
ਇਹਨੂੰ ਕਹਿੰਦੇ ਨੇ ਜੀ ਇੱਕ ਕੇ ਜੀ ਅਮਰੂਦ। ਇੱਕ ਕੇ ਜੀ ਦਾ ਮਤਲਬ ਇੱਕ ਕਿਲੋ ਦਾ। ਮੰਨ ਕੇ ਚੱਲੋ ਵੀ ਚਾਰ ਸੌ ਗ੍ਰਾਮ ਤੋਂ ਲੈ ਕੇ ਇੱਕ ਸਵਾ ਕਿਲੋ ਤੱਕ ਇਹਦਾ ਦਾਣਾ ਬਣ ਜਾਂਦਾ।
ਇੱਕ ਕਿਲੋ ਦਾ। ਠੀਕ ਹੈ।
ਹਾਂਜੀ, ਕਹਿਣ ਦਾ ਮਤਲਬ ਜਿਹੜਾ ਸਭ ਤੋਂ ਬੜੇ ਸਾਈਜ਼ ਦਾ ਅਮਰੂਦ ਹੈ, ਸ਼ੂਗਰ ਫ੍ਰੀ ਅਮਰੂਦ, ਜਿਹਦੇ ਵਿੱਚ ਸ਼ੂਗਰ ਜ਼ਿਆਦਾ ਨਹੀਂ ਹੁੰਦੀ ਜ਼ਿਆਦਾ।
ਇਹ ਹਾਂਜੀ, ਅੱਛਾ, ਠੀਕ ਹੈ।
ਮਤਲਬ ਇਹਦੇ ਵਿੱਚ ਨਾ ਆਹ ਦੇਖੋ, ਤੁਹਾਨੂੰ ਦਿਖਾ ਵੀ ਦਿੰਨੇ ਆਪਾਂ ਵੀ ਇਹਦੇ ਵਿੱਚ ਫਰੂਟਿੰਗ ਸਟਾਰਟ ਹੋ ਗਈ। ਦੇਖੋ, ਲਓ ਜੀ, ਇੰਨੇ ਕੁ ਬੂਟੇ ਨੂੰ ਹੀ ਦੇਖੋ ਜੀ।
ਹਾਂ, ਆਪਾਂ ਦੇਖ ਸਕਦੇ ਹਾਂ ਵੀ ਆਹ ਦੇਖੋ, ਛੋਟਾ ਜਿਹਾ ਬੂਟਾ ਹੈ ਤੇ ਫਰੂਟਿੰਗ ਸਟਾਰਟ ਹੋ ਰਹੀ ਹੈ ਇਹਦੀ।
ਹਾਂ ਜੀ, ਲਗਭਗ ਇਹ ਸਰ ਫਿਲਹਾਲ ਤਾਂ ਡੇਢ ਕੁ ਸਾਲ ਦਾ ਜੀ।
ਇਹ ਕਿੰਨੇ ਚਿਰ ਦਾ ਬੂਟਾ ਇਹ? ਠੀਕ ਹੈ।
ਹਾਂ, ਮਤਲਬ ਹੁਣ ਤੋਂ ਹੀ ਇਹਦੀ ਫਰੂਟਿੰਗ ਜੋ ਹੈ ਉਹ ਸਟਾਰਟ ਹੋ ਜਾਂਦੀ ਆ ਅਮਰੂਦ ਦੀ। ਇਸ ਤੋਂ ਬਾਅਦ ਹੀ ਆਪਾਂ ਅੱਗੇ ਵਧਦੇ ਹੋਏ, ਅੱਜ ਕੱਲ ਬਹੁਤ ਡਿਮਾਂਡ ਆ ਰਹੀ ਹੈ ਇਸ ਫਰੂਟ ਦੀ। ਇਹਨੂੰ ਆਪਾਂ ਕਹਿੰਦੇ ਆ ਜੀ ਐਵੋਕਾਡੋ, ਮੱਖਣ ਫਲ ਐਵੋਕਾਡੋ।
ਐਵੋਕਾਡੋ। ਹੂੰ,
ਇਹ ਬੱਗੂ ਬੋਸ਼ੇ ਦੀ ਸ਼ੇਪ 'ਚ ਹੁੰਦਾ ਜੀ, ਇਹਦੇ ਵਿੱਚ ਗੋਲੀ ਹੁੰਦੀ ਆ। ਕਹਿਣਾ ਮਤਲਬ ਜਿਹੜਾ ਇਹ ਫਰੂਟ ਹੈ, ਇਹ ਘੱਟੋ ਘੱਟ ਇਸ ਟਾਈਮ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਦਾ ਸਿਰਫ ਇੱਕ ਦਾਣਾ ਜੀ ਇਹਦਾ, ਅਗਰ ਤੁਸੀਂ ਮੰਡੀ 'ਚ ਲੈਣ ਜਾਓਗੇ।
ਹਾਂਜੀ, ਅੱਛਾ,
ਪਰ ਇਹਦੇ ਵਿੱਚ ਆਪਣੀ ਫਰੂਟ ਆਉਣ ਦੀ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਪੂਰੀ ਗਾਰੰਟੀ ਆ ਇਸ ਪਲਾਂਟ ਦੀ, ਐਵੋਕਾਡੋ ਦੀ।
ਹੂੰ, ਠੀਕ ਹੈ।
ਤੇ ਇਸ ਤੋਂ ਬਾਅਦ ਜੀ ਇਹ ਬਾਹਰਲੀ ਵੈਰਾਈਟੀ ਹੈ ਜੀ।
ਇਹ ਵੈਰਾਈਟੀ ਬਾਹਰ ਦੀ ਹੈ ਇਹ?
ਇਹ ਆਸਟ੍ਰੇਲੀਆ ਦੇ ਵਿੱਚ ਤਾਂ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਬਹੁਤ ਹੀ ਪਾਵਰਫੁਲ ਫਰੂਟ ਹੈ ਜੀ ਸਰੀਰ ਵਾਸਤੇ।
ਠੀਕ ਹੈ, ਠੀਕ ਹੈ।
ਜਿਵੇਂ ਅੰਜੀਰ ਹੁੰਦਾ, ਆਪਾਂ ਅੰਜੀਰ ਵੀ ਦਿਖਾ ਦਿੰਨੇ ਆ।
ਹਾਂ ਹਾਂ, ਅੰਜੀਰ ਜਿਵੇਂ ਪਹਿਲਾਂ ਅਫਗਾਨਿਸਤਾਨ ਤੋਂ ਆਉਂਦਾ ਸੀ ਅੰਜੀਰ।
ਹਾਂ ਜੀ, ਹੁਣ ਆਪਣੇ ਕੋਲੇ ਵੀ ਅੰਜੀਰ ਤਿੰਨ ਤੋਂ ਚਾਰ ਵੈਰਾਈਟੀਆਂ ਨੇ ਜੀ ਅੰਜੀਰ ਦੀਆਂ। ਆਹ ਦੇਖੋ, ਆਹ ਸਾਰਾ ਅੰਜੀਰ ਪਿਆ ਜੀ।
ਅੱਛਾ, ਇਹ ਅੰਜੀਰ ਹੈ। ਹਾਂਜੀ,
ਹਾਂ ਜੀ ਹਾਂ, ਬਿਲਕੁਲ। ਆਹ ਉਰੋਂ ਤੋਂ ਲੈ ਕੇ ਜੀ, ਆਹ ਦੇਖੋ, ਲਓ ਦਰਸ਼ਕਾਂ ਨੂੰ ਦਿਖਾ ਹੀ ਦਿੰਨੇ ਆਪਾਂ, ਫਰੂਟ ਲੱਗਿਆ ਹੋਇਆ ਅੰਜੀਰ ਨੂੰ।
ਵਾਹ ਜੀ ਵਾਹ, ਬਿਲਕੁਲ।
ਲਓ ਜੀ ਦੇਖੋ, ਆਹ ਦੇਖੋ ਜੀ, ਹਲੇ ਸਿਰਫ ਇਹ ਜੀ ਗਿੱਠਕ ਤੋਂ ਥੋੜਾ ਜਿਹਾ ਹੀ ਉੱਚਾ ਬੂਟਾ ਹੈ।
ਦੇਖੋ ਤੁਸੀਂ ਬੂਟਾ ਦੇਖੋ ਤੇ ਫਲ ਦੇਖੋ, ਇੱਕ ਥੋੜਾ ਜਿਹਾ ਉੱਚਾ ਤੇ ਉਹਨੂੰ ਫਰੂਟ ਸ਼ੁਰੂ ਹੋ ਚੁੱਕਿਆ।
ਆਹ ਸਾਰੇ ਬੂਟੇ ਇੱਧਰ ਐਂਡ ਤੱਕ ਇਹਦੇ ਪਏ ਨੇ ਜੀ। ਇਹ ਸਾਰਾ ਅੰਜੀਰ ਦਾ ਬੂਟਾ ਹੈ ਜੀ। ਆਹ ਦੇਖੋ, ਫਲੂਟਿੰਗ ਸਟਾਰਟ ਹੈ ਹੁਣ। ਮੰਨ ਕੇ ਚੱਲੋ ਇਹਨੂੰ ਕਹਿੰਦੇ ਆ ਜੀ ਆਪਾਂ ਬਰਾਊਨ ਤੁਰਕੀ।
ਠੀਕ ਹੈ।
ਇਹਨੂੰ ਥੋੜਾ ਜਿਹਾ ਬਰਾਊਨ ਕਲਰ ਦੇ ਵਿੱਚ ਅੰਜੀਰ ਆਉਂਦਾ। ਇੱਕ ਇਹਦੇ ਵਿੱਚ ਹੀ ਕੱਟਵੇਂ ਪੱਤਿਆਂ ਵਾਲੀ ਵੈਰਾਈਟੀ ਵੀ ਆਪਣੇ ਕੋਲੇ ਹੈਗੀ ਆ, ਉਹ ਹੈਗੀ ਅਫਗਾਨੀ।
ਉਹ ਅਫਗਾਨ
ਇਹ ਅੰਜੀਰ ਥੋੜਾ ਜਿਹਾ ਮਤਲਬ ਬਰਾਊਨ ਕਲਰ ਤੇ ਹੁੰਦਾ, ਉਹ ਪੀਲੇ ਰੰਗ ਤੇ ਰਹਿੰਦਾ।
ਪੀਲੇ ਕਲਰ, ਰੰਗ ਦਾ ਫਰਕ ਹੈ।
ਹਾਂ, ਬਾਅਦ ਦੇ ਵਿੱਚ ਜਦੋਂ ਪੱਕ ਜਾਂਦਾ। ਤੇ ਇੱਕ ਅੱਜ ਕੱਲ ਸ਼ੂਗਰ ਦੀ ਸ਼ਿਕਾਇਤ ਬਹੁਤ ਆਉਂਦੀ ਹੈ, ਤਾਂ ਇਨਸੂਲਿਨ ਦੇ ਟੀਕੇ ਲੱਗਦੇ ਨੇ ਲਗਭਗ ਸਾਰੇ ਮਰੀਜ਼ਾਂ ਨੂੰ।
ਹਾਂਜੀ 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 ਹਾਂਜੀ, ਹਾਂ ਹਾਂ ਹਾਂ,
ਆਹ ਇਨਸੂਲਿਨ ਦਾ ਬੂਟਾ ਜੀ, ਆਹ ਸਾਰਾ, ਆਹ ਜਿੰਨੇ ਬੂਟੇ ਆ ਨੇ ਜੀ, ਇਹ ਇਨਸੂਲਿਨ ਦੇ ਬੂਟੇ ਨੇ ਜੀ।
ਠੀਕ ਹੈ। ਇਹ ਜਿਹੜੇ ਸਾਰੇ ਇਨਸੂਲਿਨ ਦੇ ਨੇ।
ਇਹਦਾ ਇੱਕ ਪੱਤਾ ਕਹਿੰਦੇ ਸਵੇਰੇ ਖਾ ਲਿੱਤਾ ਜਾਵੇ, ਤੁਸੀਂ ਸ਼ੂਗਰ ਦੇ ਉੱਤੇ ਆਪਣਾ ਕੰਟਰੋਲ ਕਰ ਸਕਦੇ ਹੋ।
ਅੱਛਾ, ਇਹ ਬੂਟੇ ਤੁਸੀਂ ਦੱਸੋਗੇ ਵੀ ਇਹ ਗਮਲਿਆਂ 'ਚ ਹੋ ਸਕਦੇ ਨੇ ਇਨਸੂਲਿਨ ਦੇ?
ਸਰ, ਇਨਸੂਲਿਨ ਤੁਸੀਂ ਵੱਡੇ ਗਮਲੇ ਦੇ ਵਿੱਚ ਲਾ ਸਕਦੇ ਹੋ। ਮੰਨ ਕੇ ਚੱਲੋ ਵੀ ਵੀਹ ਇੰਚ ਦਾ ਗਮਲਾ ਹੋਵੇ, ਤੁਸੀਂ ਇਹਨੂੰ ਆਪਣੇ ਕੋਠੇ ਤੇ ਕਿਤੇ ਵੀ ਟੈਰੇਸ ਦੇ ਉੱਤੇ ਇਹਨੂੰ ਤੁਸੀਂ ਗਰੋ ਕਰ ਸਕਦੇ ਹੋ ਆਸਾਨੀ ਨਾਲ।
ਹੂੰ, ਹਾਂ, ਉੱਥੇ ਲਾ ਸਕਦੇ ਹੋ।
ਹਾਂਜੀ, ਇਦਾਂ ਹੀ ਹੁਣ ਆਲੂ ਬੁਖਾਰਾ ਆ ਜਾਂਦਾ ਜੀ।
ਠੀਕ ਹੈ, ਕਿਉਂਕਿ ਜਿਹੜੀ ਸ਼ੂਗਰ ਹੈ ਉਹ ਤਾਂ ਹੁਣ ਘਰ ਘਰ ਹੈ, ਬਹੁਤ ਜ਼ਿਆਦਾ ਫੈਲ ਚੁੱਕੀ ਹੈ।
ਬਿਲਕੁਲ, ਸ਼ੂਗਰ ਬਹੁਤ ਨਾ ਕਾਮਨ ਹੋ ਗਈ ਇਸ ਟਾਈਮ ਤੇ, ਉਹਦੇ ਲਈ ਆਪਣੇ ਕੋਲੇ ਹੋਰ ਵੀ ਮੈਡੀਸਿਨਲ ਪਲਾਂਟ ਜਿਵੇਂ ਕਿ ਆਸ਼ਵਗੰਧਾ, ਅੱਜ ਕੱਲ੍ਹ ਆਸ਼ਵਗੰਧੇ ਦੀ ਵੀ ਬਹੁਤ ਡਿਮਾਂਡ ਹੈ ਜੀ।
ਹਾਂ ਹਾਂ, ਆਸ਼ਵਗੰਧਾ ਦੀ, ਹਾਂ, ਬਹੁਤ ਬਿਮਾਰੀਆਂ ਦੇ ਵਿੱਚ ਕੰਮ ਆ ਰਹੀ ਹੈ।
ਆਸ਼ਵਗੰਧਾ ਮਿਲ ਜੂਗਾ ਤੁਹਾਨੂੰ। ਉਸ ਤੋਂ ਇਲਾਵਾ ਕੁਝ ਮਸਾਲੇ ਵਾਲੀਆਂ ਆਈਟਮਾਂ ਜਿਵੇਂ ਦਾਲਚੀਨੀ, ਤੇਜ ਪੱਤਾ, ਲੌਂਗ, ਕੜੀ ਪੱਤਾ, ਇਲਾਇਚੀ, ਇਹਦੇ ਉੱਤੇ ਫਰੂਟ ਮਤਲਬ ਕਈ ਨਰਸਰੀਆਂ ਵਾਲੇ ਕਹਿੰਦੇ ਨੇ ਵੀ ਫਰੂਟ ਆਂਦਾ, ਤੇ ਆਪਣੇ ਇਹਦੇ ਉੱਤੇ ਜਿਹੜੀ ਮਸਾਲੇ ਵਾਲੀਆਂ ਆਈਟਮਾਂ ਨੇ, ਬਾਕੀ ਫਲਾਂ ਵਾਲੀਆਂ ਦੀ ਤਾਂ ਪੂਰੀ ਗਰੰਟੀ ਹੈ ਆਪਣੀ ਫਰੂਟ ਆਉਣ ਦੀ, ਮਸਾਲੇ ਵਾਲੀਆਂ ਆਈਟਮਾਂ ਨੇ ਨਾ ਜਿਹੜੀਆਂ, ਜਦੋਂ ਤੱਕ ਇਹਦੇ ਫਰੂਟ ਨਹੀਂ ਆਂਦਾ ਤਾਂ ਉਦੋਂ ਤੱਕ ਤੁਸੀਂ ਇਹਦਾ ਪੱਤਾ ਯੂਜ਼ ਕਰੋ।
ਹੂੰ, ਅੱਛਾ, ਕੜੀ ਪੱਤਾ, ਹਾਂ, ਹੂੰ ਹਾਂ,
ਇਹਦੇ ਪੱਤੇ ਦੇ ਵਿੱਚ ਸੇਮ ਤੱਤ, ਸੇਮ ਟੇਸਟ, ਹਰ ਚੀਜ਼ ਸੇਮ ਹੈ ਜੀ ਬਿਲਕੁਲ, ਮਤਲਬ ਉੱਨੀ ਇੱਕੀ ਦਾ ਵੀ ਫਰਕ ਨਹੀਂ।
ਪੱਤਾ ਯੂਜ਼ ਕਰ ਸਕਦੇ। ਹਾਂ
ਅਗਰ ਇਲਾਇਚੀ ਦਾ ਆਪਾਂ ਕੋਈ ਪੱਤਾ ਲੈ ਰਹੇ ਹਾਂ ਤਾਂ ਮੰਨ ਕੇ ਚੱਲੋ ਉਹਦਾ ਡਿੱਟੋ ਇਲਾਇਚੀ ਦਾ ਟੇਸਟ ਹੈ।
ਹਾਂ, ਮਤਲਬ ਆਪਾਂ ਇੱਕ ਤਰ੍ਹਾਂ ਦੀ ਲਾਚੀ ਖਾ ਰਹੇ ਹਾਂ।
ਹਾਂ ਜੀ ਹਾਂ, ਬਿਲਕੁਲ ਇਲਾਇਚੀ ਹੀ ਖਾ ਰਹੇ ਹਾਂ ਜੀ। ਇਲਾਇਚੀ ਤੁਸੀਂ ਚਾਹ ਦੇ ਵਿੱਚ ਪੱਤਾ ਪਾਓ, ਤੁਹਾਨੂੰ ਪਤਾ ਲੱਗੂਗਾ। ਇੱਕ ਉਸ ਤੋਂ ਇਲਾਵਾ ਜੀ, ਜਿਵੇਂ ਕਿਸੇ ਬੰਦੇ ਨੂੰ ਸ਼ੂਗਰ ਮਤਲਬ ਹੈਗੀ ਆ, ਉਹਦਾ ਦਿਲ ਕਰਦਾ ਵੀ ਅਸੀਂ ਮਿੱਠਾ ਖਾਣਾ, ਆਹ ਤਾਂ ਇਨਸੂਲਿਨ ਜਿਹੜਾ ਆਪਾਂ ਦਿਖਾਇਆ, ਇਹ ਤਾਂ ਹੈਗਾ ਸ਼ੂਗਰ ਕੰਟਰੋਲ ਕਰਨ ਨੂੰ।
ਹਾਂਜੀ ਹਾਂਜੀ, ਠੀਕ ਹੈ।
ਇਸ ਤੋਂ ਇਲਾਵਾ ਇੱਕ ਆਉਂਦਾ ਜੀ ਸਟੀਵੀਆ।
ਹਾਂ
ਸਟੀਵੀਆ ਦੀ ਖਾਸੀਅਤ ਇਹ ਹੈ ਵੀ ਉਹਦੇ ਵਿੱਚ ਸ਼ੂਗਰ ਕੰਟਰੋਲ ਨਹੀਂ ਹੁੰਦੀ।
ਹੂੰ ਅੱਛਾ, ਹਾਂ
ਸਟੀਵੀਆ ਦਾ ਪੱਤਾ ਮਿੱਠਾ ਹੁੰਦਾ, ਉਹ ਆਪਾਂ ਚਾਹ 'ਚ ਪਾਓ, ਅਗਰ ਕਿਸੇ ਦਾ ਮਿੱਠਾ ਖਾਣ ਦਾ ਦਿਲ ਹੈ ਉਹ ਪੱਤਾ ਘੋਲੋ, ਮਿੱਠਾ ਚਾਹ ਦੇ ਵਿੱਚ ਪੂਰਾ ਹੋਊਗਾ।
ਹੂੰ
ਉਸ ਤੋਂ ਇਲਾਵਾ ਜੀ ਆਹ ਵੈਰਾਈਟੀ ਆ ਜਾਂਦੀ ਹੈ ਜੀ ਕਾਲੇ ਅਮਰੂਦ ਦੀ। ਦੇਖੋ ਕਾਲਾ ਅਮਰੂਦ, ਇਹਦਾ ਪੱਤਾ ਵੀ ਕਾਲਾ ਹੈ ਜੀ ਤੇ ਇਹਦਾ ਫਲ ਵੀ ਕਾਲਾ ਹੀ ਹੋਊ।
ਹਾਂ, ਇਹਦੇ ਪੱਤੇ ਕਾਲੇ ਨੇ, ਦੂਜਿਆਂ ਦੇ ਹਰੇ ਸੀ, ਹਨਾ?
ਜਿਸ ਤਰ੍ਹਾਂ ਦਾ ਰੰਗ ਪੱਤੇ ਦਾ ਦੇਖੋ, ਇਸ ਤਰ੍ਹਾਂ ਦਾ ਹੀ ਇਹਦਾ ਅਮਰੂਦ ਦਾ ਹੀ ਰੰਗ ਹੋਊਗਾ।
ਅੱਛਾ, ਫਲ ਵੀ ਕਾਲਾ ਹੋਏਗਾ। ਹਾਂ, ਇਵੇਂ ਇਵੇਂ ਦਾ ਇਹਦਾ ਅਮਰੂਦ ਹੋਏਗਾ। ਇਹ ਕਿੰਨੇ ਕੁ ਸਾਲ ਦਾ ਦੇ ਜਾਂਦਾ ਹੈ ਫਲ?
ਇਸ ਇਹ ਹੁਣ ਤੋਂ ਮੰਨ ਕੇ ਚੱਲੋ ਜੀ ਇੱਕ ਸਾਲ ਦੇ ਵਿੱਚ ਵਿੱਚ ਫਰੂਟ ਦੇ ਦੂ। ਇਹਦੀ ਕੀਮਤ ਵੀ ਕੋਈ ਜ਼ਿਆਦਾ ਨਹੀਂ, ਸਿਰਫ ਇੱਕ ਸੌ ਵੀਹ ਰੁਪਏ ਦਾ ਪਲਾਂਟ ਆ ਇਹ।
ਅੱਛਾ, ਸਿਰਫ ਇੱਕ ਸੌ ਵੀਹ ਰੁਪਏ ਦਾ ਹੈ ਜੀ।
ਬਿਲਕੁਲ ਬਿਲਕੁਲ ਜੀ। ਇਸ ਤੋਂ ਇਲਾਵਾ ਜੀ ਆਪਣੇ ਕੋਲੇ ਅਮਰੂਦ ਦੇ ਵਿੱਚ ਇੱਕ ਆਹ ਵੈਰਾਈਟੀ ਚੱਲਦੀ ਆ ਅੱਜ ਕੱਲ, ਬਹੁਤ ਡਿਮਾਂਡ ਆ ਇਹਦੀ। ਇਹਨੂੰ ਕਹਿੰਦੇ ਨੇ ਰੈੱਡ ਡਾਇਮੰਡ ਅਮਰੂਦ।
ਹਾਂ, Red diamond.
ਇੱਕ ਤਾਂ ਇਹਦੇ ਵਿੱਚ ਬੀ ਘੱਟ ਹੁੰਦਾ। ਕੁਝ ਲੋਕ ਕਹਿੰਦੇ ਨੇ ਵੀ ਸੀਡਲੈਸ ਅਮਰੂਦ, ਸੀਡਲੈਸ ਤਾਂ ਨਹੀਂ ਹੁੰਦਾ ਕੋਈ ਵੀ ਅਮਰੂਦ।
ਅੱਛਾ, ਹੂੰ ਠੀਕ ਹੈ।
ਅਗਰ ਤੁਹਾਨੂੰ ਕੋਈ ਕਹਿੰਦਾ ਵੀ ਸਾਡੇ ਕੋਲੇ ਅੰਬ ਕੋਈ ਸੀਡਲੈਸ ਹੈ ਜਾਂ ਕੋਈ ਅਮਰੂਦ ਸੀਡਲੈਸ ਹੈ, ਤਾਂ ਬਿਲਕੁਲ ਸੀਡਲੈਸ ਤਾਂ ਹੋ ਨਹੀਂ ਸਕਦਾ ਇਹਦੇ ਵਿੱਚ।
ਹਾਂ, ਮਤਲਬ ਉਹ ਝੂਠ ਬੋਲ ਰਿਹਾ।
ਹਾਂ, ਝੂਠ ਬੋਲੇ ਕੁਝ ਨਹੀਂ, ਆਪਾਂ ਉਹਨਾਂ ਦੇ ਉੱਤੇ ਕੋਈ ਟਿੱਪਣੀ ਨਹੀਂ ਦਿੰਦੇ।
ਹੂੰ ਠੀਕ ਹੈ,
ਕਹਿਣ ਦਾ ਮਤਲਬ ਹੈ ਵੀ ਉਹ ਚੀਜ਼ ਇਹਦੇ ਵਿੱਚ ਅਗਰ ਬੀ ਹੋਣਗੇ ਤਾਂ ਪੰਜ ਹਜ਼ਾਰ ਦਾਣੇ ਤਾਂ ਹੋਣਗੇ ਹੀ ਹੋਣਗੇ, ਕਿਉਂਕਿ ਅੱਗੇ ਜਾ ਕੇ ਵੀ ਤਾਂ ਬੂਟੇ ਨੇ ਤਿਆਰ ਹੋਣਾ, ਤਾਂ ਉਹ ਬੀਆਂ ਤੋਂ ਹੀ ਹੋਊਗਾ, ਬਿਨਾਂ ਬੀਆਂ ਤੋਂ ਤਾਂ ਅੱਗੇ ਫਿਰ ਉਹਦੀ ਪੈਦਾਵਾਰ ਹੀ ਨਹੀਂ ਹੈਗੀ।
ਹੋਣਗੇ, ਜ਼ਰੂਰ ਹੋਣਗੇ। ਹਾਂ, ਬੀਆਂ ਤੋਂ ਹੋ ਗਏ, ਜੇ ਬੀ ਨਾ ਹੋਏਗਾ ਤਿਆਰ ਕਿੱਦਾਂ? ਹਾਂ,
ਇਹ ਜਿਹੜਾ ਅਮਰੂਦ ਹੈ, ਇਹਦੀ ਖਾਸੀਅਤ ਇਹ ਹੈ ਵੀ ਇਸ ਅਮਰੂਦ ਦੇ ਵਿੱਚ ਦੋ ਫਲਾਂ ਦੇ ਟੇਸਟ ਆਉਂਦੇ ਨੇ।
ਅੱਛਾ
ਅਮਰੂਦ ਦੇ ਨਾਲ ਨਾਲ ਖਰਬੂਜੇ ਦਾ, ਮੈਲਨ ਦਾ, ਖਰਬੂਜੇ ਦਾ ਟੇਸਟ ਆਉਂਦਾ ਜੀ ਇਹਦੇ ਚੋਂ।
ਅੱਛਾ, ਇਹਦੇ ਵਿੱਚੋਂ।
ਇਹ ਤੁਸੀਂ YouTube ਦੇ ਉੱਤੇ, Google ਦੇ ਉੱਤੇ, ਇਹਦੇ ਉੱਤੇ ਕਨਫਰਮੇਸ਼ਨ ਵੀ ਕਰ ਸਕਦੇ ਹੋ ਸਰਚ ਕਰਕੇ ਵੀ ਵਾਕਈ ਇਹ ਦੋ ਟੇਸਟ ਆਉਂਦੇ ਨੇ, ਉਹ ਜਿਹਦੀ ਕਨਫਰਮੇਸ਼ਨ ਤੁਹਾਨੂੰ ਪੂਰੀ ਮਿਲੇਗੀ।
ਹੂੰ ਠੀਕ। ਹਾਂ, ਤਾਂ ਆਪਾਂ ਗੂਗਲ ਤੇ ਚੈੱਕ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਇੱਕ ਹੀ ਆਹ ਆ ਗਿਆ ਮਿੱਠਾ। ਅੱਜ ਕੱਲ ਮਿੱਠੇ ਦੀ ਡਿਮਾਂਡ ਬਹੁਤ ਹੈ, ਸੈੱਲਾਂ ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ, ਤੇ ਡਾਕਟਰ ਕਹਿੰਦੇ ਨੇ ਵੀ ਤੁਸੀਂ ਮਸੰਮੀਆਂ ਖਿਲਾਓ, ਤੇ ਜਿਹੜੀ ਮਸੰਮੀ ਆਪਾਂ ਨੂੰ ਦੇਣੀ ਚਾਹੀਦੀ ਹੈ ਮਰੀਜ਼ ਨੂੰ ਜਿਹਦੇ ਸੈੱਲ ਘਟੇ ਹੋਏ ਹੈ, ਉਹ ਆਹ ਮਸੰਮੀ ਹੈ ਜੀ, ਇਹਨੂੰ ਕਹਿੰਦੇ ਨੇ ਮਿੱਠਾ।
ਹੂੰ ਹੂੰ ਹਾਂ ਹੂੰ। ਮਿੱਠਾ।
ਮਿੱਠਾ। ਇਹਦੀ ਨਿਸ਼ਾਨੀ ਦੇਖੋ, ਹਰ ਪੱਤੇ ਦੇ ਵਿੱਚ ਰੱਬ ਨੇ ਰੰਗ ਲਾਏ ਨੇ।
ਹੂੰ।
ਆਹ ਜੋੜ ਦੇਖੋ ਜੀ, ਹਰ ਇੱਕ ਪੱਤੇ 'ਚ ਤੁਹਾਨੂੰ ਮਿਲੂਗਾ ਜੀ।
ਹਾਂ
ਦੇਖੋ ਜਿਹੜਾ ਮਰਜ਼ੀ ਪੱਤਾ ਦੇਖ ਲਓ, ਇਹ ਰੱਬ ਦੀ ਕੁਦਰਤ ਹੈ ਜੀ, ਜਿਹੜਾ ਰੱਬ ਨੇ ਆਪਾਂ ਨੂੰ ਬਸ ਬਸ ਇਹ ਚੀਜ਼ ਤੁਸੀਂ ਇਹ ਮਸੰਮੀ ਆਪਣੇ ਘਰੇ ਲਾਓ, ਸੈੱਲ ਘਟਦੇ ਨੇ ਤਾਂ ਆਹ ਮਸੰਮੀ ਦੇਣੀ ਆ ਤੁਹਾਨੂੰ ਡਾਕਟਰਾਂ ਦੇ ਕਹੇ ਤੇ, ਇਹਦਾ ਫਲ ਦੇਣਾ, ਸੈੱਲ ਦੇਣਾ ਹੀ ਦੇਣਾ ਚੱਕ ਦੂ।
ਹਾਂ, ਆਪਾਂ ਦੇਖ ਸਕਦੇ ਹਾਂ, ਹਰੇਕ ਪੱਤੇ ਦੇ ਵਿੱਚ। ਹਾਂ, ਇਹ ਮੈਂ ਕੁਦਰਤ ਨੇ ਨਿਸ਼ਾਨੀਆਂ ਦਿੱਤੀਆਂ ਨੇ। ਹੂੰ। ਇਹ ਇਹਨੂੰ ਮਿੱਠਾ ਕਿਹਾ ਜਾਂਦਾ ਹੈ ਜੀ।
ਇਹਨੂੰ ਮਿੱਠਾ ਕਿਹਾ ਜਾਂਦਾ ਜੀ, ਗਰੰਟਡ ਮਿੱਠਾ ਹਰ ਜਗ੍ਹਾ ਤੋਂ ਨਹੀਂ ਮਿਲਦਾ। ਤੇ ਉਸ ਤੋਂ ਬਾਅਦ ਆਪਾਂ ਅੱਗੇ ਵਧਦੇ ਹੋਏ ਜਾਂਦੇ ਆ ਚਕੋਤਰੇ ਕਿੰਨੀ। ਕਹਿੰਦੇ ਜਿਹਦਾ ਲੀਵਰ ਖਤਮ ਹੋ ਗਿਆ, ਚਕੋਤਰਾ, ਇਹ ਚਕੋਤਰਾ ਹੈ ਜੀ, ਜਿਹਦਾ ਲੀਵਰ ਬਿਲਕੁਲ ਖਤਮ ਹੋ ਗਿਆ, ਉਹ ਬੜਾ ਬੜਾ ਸਾਈਜ਼ ਦਾ ਹੀ ਫਰੂਟ ਲੱਗਦਾ ਇਹਨੂੰ, ਹੁੰਦਾ ਇਹ ਕਿੰਨੂ ਵਰਗਾ ਹੀ ਆ।
ਹੂੰ।
ਲੀਵਰ ਦੇ ਵਿੱਚ ਲੀਵਰ ਦੀ ਪ੍ਰੋਬਲਮ ਹੈ ਜਿਹਨੂੰ ਬੰਦੇ ਨੂੰ, ਉਹਨੂੰ ਚਕੋਤਰਾ ਦਿੱਤਾ ਜਾਵੇ।
ਹਾਂਜੀ।
ਇਹਦੀ ਵੀ ਤੁਸੀਂ ਪੂਰੀ ਡਿਟੇਲ ਗੂਗਲ ਦੇ ਉੱਤੇ ਭਰ ਕੇ ਵੀ ਵਾਕਈ ਚਕੋਤਰਾ ਜਿਹੜਾ ਫਰੂਟ ਹੈ ਉਹ ਲੀਵਰ ਨੂੰ ਇੰਪਰੂਵ ਕਰਦਾ, ਤੁਸੀਂ ਪੂਰੀ ਕਨਫਰਮ ਕਰ ਸਕਦੇ ਹੋ ਕੋਈ ਵੀ ਦਰਸ਼ਕ ਆਪਣਾ।
ਜਿਹੜਾ ਚਕੋਤਰਾ ਜਿਹੜਾ ਇਹ ਮੰਡੀਆਂ ਦੇ ਵਿੱਚ ਆਮ ਮੈਂ ਦੇਖਿਆ ਨਹੀਂ ਮਿਲਦਾ।
ਇਹ ਅਸਲ 'ਚ ਜੀ ਇਹਦੀ ਜਿਹੜੀ ਫਰੂਟ ਹੈ ਨਾ, ਹਰ ਜਗ੍ਹਾ ਗਰੋ ਨਹੀਂ ਕਰਦੇ ਲੋਕ।
ਹਾਂਜੀ। ਠੀਕ ਹੈ।
ਕਿੰਨੂ, ਮਸੰਮੀ, ਸੰਤਰਾ ਵੱਧ ਖਾਂਦੇ ਨੇ, ਚਕੋਤਰਾ ਖਾਂਦੇ ਨਹੀਂ।
ਹਾਂ, ਖਾਂਦੇ ਨਹੀਂ।
ਕੁਛ ਇਹਦਾ ਟੇਸਟ ਅਲੱਗ ਹੁੰਦਾ, ਹਰ ਬੰਦੇ ਨੂੰ ਪਸੰਦ ਨਹੀਂ ਆਉਂਦਾ, ਪਰ ਇਹ ਅਸਲ ਜੋ ਇਹਦੀ ਖੂਬੀ ਹੈ ਉਹ ਬੰਦੇ ਦੇ ਸਰੀਰ ਵਾਸਤੇ, ਪੇਟ ਵਾਸਤੇ ਹੈ, ਸਭ ਤੋਂ ਮੇਨ ਲੀਵਰ ਵਾਸਤੇ।
ਹੂੰ। ਹਾਂ, ਜੇ ਲੀਵਰ ਠੀਕ ਹੈ ਤਾਂ ਬੰਦਾ ਆਟੋਮੈਟਿਕ ਠੀਕ ਹੈ।
ਬਸ ਬਸ। ਉਸ ਤੋਂ ਇਲਾਵਾ ਆਪਾਂ ਆਏ ਨੇ ਜੀ ਸੇਬ, ਐਪਲ। ਲੋਕਾਂ ਦੀ ਸ਼ਿਕਾਇਤ ਆਉਂਦੀ ਆ ਵੀ ਅਸੀਂ ਸੇਬ ਲਾਏ ਸੀ, ਪਰ ਇਹ ਸੇਬ ਆ ਜਿਹੜਾ ਜੀ, ਇਹ ਗਰਮੀਆਂ ਦੇ ਵਿੱਚ ਫਰੂਟ ਦਿੰਦਾ।
ਹੂੰ।
ਇਹ ਸਪੈਸ਼ਲੀ ਆਪਣੇ ਏਰੀਏ ਵਾਸਤੇ ਬਣਿਆ। ਕਿਹੜੇ ਏਰੀਏ ਵਾਸਤੇ? ਪਲੇਨ ਏਰੀਏ ਵਾਸਤੇ।
ਪਲੇਨ ਏਰੀਆ।
ਪਹਾੜੀ ਏਰੀਆ 'ਚ ਤਾਂ ਸੇਬ ਆਮ ਹੀ ਹੁੰਦੇ ਆ।
ਹਾਂ ਹਾਂ।
ਇਹ ਜਿਹੜੀ ਵੈਰਾਈਟੀ ਹੈ, ਇਹਦੇ ਵਿੱਚ ਆਪਣੇ ਕੋਲ ਤਿੰਨ ਵੈਰਾਈਟੀਆਂ ਨੇ, ਹਰਮਨ ਨੜਿੰਨਵੇਂ, ਅੰਨਾ, ਡੋਰਸਟ ਗੋਲਡਨ, ਇੱਕ ਚੌਥੀ ਵੈਰਾਈਟੀ ਹੋਰ ਆ ਰਹੀ ਹੈ ਐਲ ਸ਼ਿਮਾਰ। ਤੁਸੀਂ ਇਹ ਚਾਰੀ ਵੈਰਾਈਟੀਆਂ ਦੇ ਨਾਮ ਗੂਗਲ ਉੱਤੇ ਭਰ ਕੇ ਉਹਨਾਂ ਦੀ ਕਲਾਈਮੇਟ ਨੀਡਸ ਨੂੰ ਸਰਚ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਵਾਤਾਵਰਨ ਇਹ ਵੈਰਾਈਟੀਆਂ ਭਾਲਦੀਆਂ ਨੇ। ਹਰਮਨ ਨੜਿੰਨਵੇਂ ਜਿਹੜਾ ਸੇਬ ਹੈ ਜੀ, ਉਹ ਜਦੋਂ ਤੁਸੀਂ ਲਗਾਓਗੇ ਤਾਂ ਇਹਦੇ ਵਿੱਚ ਤੁਹਾਨੂੰ ਕੋਈ ਐਕਸਟਰਾ ਬੂਟਾ ਲਾਉਣ ਦੀ ਲੋੜ ਨਹੀਂ। ਜਿਵੇਂ ਬਾਕੀ ਵੈਰਾਈਟੀਆਂ ਚੱਲਦੀਆਂ ਨੇ, ਅੰਨਾ, ਡੋਰਸਟ ਗੋਲਡਨ, ਉਹ ਦੋ ਲਾਣੇ ਪੈਂਦੇ ਨੇ ਜੀ ਇਕੱਠੇ, ਉਹਨਾਂ ਦੀ ਆਪਸ 'ਚ ਪੋਲੀਨੇਸ਼ਨ ਹੁੰਦੀ ਹੈ, ਆਪਸ ਦੇ ਵਿੱਚ ਮੇਲ ਹੁੰਦਾ, ਫੇਰ ਜਾ ਕੇ ਉਹਨਾਂ ਨੂੰ ਫਰੂਟ ਆਉਂਦਾ।
ਹੂੰ। ਠੀਕ ਹੈ। ਠੀਕ ਹੈ।
ਪਰ ਜਿਹੜੀ ਆਹ ਵੈਰਾਈਟੀ ਹੈ ਹਰਮਨ ਨੜਿੰਨਵੇਂ, ਇਹਨੂੰ ਪੋਲੀਨੇਸ਼ਨ ਦੀ ਲੋੜ ਨਹੀਂ ਹੈਗੀ, ਇਹ ਇਕੱਲਾ ਹੀ ਫਲ ਦੇ ਦਿੰਦੀ ਹੈ।
ਹਾਂ। ਠੀਕ
ਇਹ ਉਹ ਵੈਰਾਈਟੀ ਹੈ ਜੀ ਜਿਹੜੀ ਚਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਫਰੂਟ ਦਿੰਦੀ ਹੈ, ਚਾਲੀ ਤੋਂ ਪੰਤਾਲੀ ਡਿਗਰੀ।
ਵੀ ਹੋ ਜਾਂਦਾ ਹੈ। ਪੰਤਾਲੀ ਡਿਗਰੀ ਇਹ ਤਾਂ ਫਿਰ
ਇਹ ਸਾਰਾ ਕੁਝ ਇਕੱਲੇ ਆਪਾਂ ਨਹੀਂ ਆਖਦੇ, ਸਾਰਾ ਕੁਝ ਆਨਲਾਈਨ ਪਿਆ।
ਠੀਕ ਹੈ, ਵੀ ਆਪਾਂ ਨੈਟ ਤੇ ਚੈੱਕ ਕਰ ਸਕਦੇ ਹਾਂ।
ਹਾਂ, ਇਹ ਵੈਰਾਈਟੀ ਬਿਲਕੁਲ ਬਿਲਕੁਲ ਨੈੱਟ ਦੇ ਉੱਤੇ ਚੈੱਕ ਕਰ ਸਕਦੇ। ਤੇ ਇਸ ਤੋਂ ਇਲਾਵਾ ਦਿਖਾਓ ਤੁਸੀਂ ਨਿੰਬੂ, ਨਿੰਬੂਆਂ ਦੇ ਬੂਟੇ ਨੇ ਜੀ। ਨਿੰਬੂ ਆ ਗਿਆ ਜੀ ਆਪਣਾ ਨਿੰਬੂ ਦੇ ਵਿੱਚ ਮੰਨ ਕੇ ਚੱਲੋ ਦਰਸ਼ਕਾਂ ਦੀ ਇਹ ਸ਼ਿਕਾਇਤ ਆਉਂਦੀ ਆ ਵੀ ਅਸੀਂ ਨਿੰਬੂ ਲਾਇਆ ਸੀ, ਪਰ ਉਹ ਨਿੰਬੂ ਨੂੰ ਸਰਦੀਆਂ ਦੇ ਵਿੱਚ ਬੇਮੌਸਮਾ ਜਾਂ ਫਰੂਟ ਲੱਗ ਰਿਹਾ।
ਹੂੰ
ਮਤਲਬ ਨਿੰਬੂ ਕਾਗਜ਼ੀ ਨਿੰਬੂ ਜਿਹੜਾ ਸ਼ਿਕੰਜਵੀ ਵਾਲਾ, ਉਹਨਾਂ ਦੀ ਸ਼ਿਕਾਇਤ ਇਹ ਆਉਂਦੀ ਆ ਆਪਣੇ ਗਾਹਕਾਂ ਦੀ ਵੀ ਸਾਨੂੰ ਜਿਹੜਾ ਦੇਤਾ ਨਿੰਬੂ ਕਿਸੇ ਨਰਸਰੀ ਵਾਲੇ ਨੇ, ਉਹ ਉਹ ਦੇਤਾ ਜਿਹੜਾ ਸਰਦੀਆਂ ਦੇ ਵਿੱਚ ਬੇਮੌਸਮਾ ਜਾਂ ਸਾਨੂੰ ਨਿੰਬੂ ਦੇ ਰਿਹਾ, ਉਸ ਟਾਈਮ ਨਿੰਬੂ ਦੀ ਲੋੜ ਨਹੀਂ ਹੁੰਦੀ।
ਹਾਂਜੀ ਹਾਂ,
ਇਹ ਨਿੰਬੂ ਗਰੰਟਡ, ਇਹਨੂੰ ਕਹਿੰਦੇ ਨੇ ਜੀ Thai lemon.
Thai lemon, ਠੀਕ ਹੈ।
Thai lemon Thai lemon variety ਹੈ ਜਿਹੜੀ, ਉਹ ਖਾਸ ਤੌਰ ਤੇ ਗਰਮੀਆਂ ਦੇ ਵਿੱਚ ਫਰੂਟ ਦਊਗੀ ਆਹ ਦਿਨਾਂ ਦੇ ਵਿੱਚ, ਮਤਲਬ ਜੋ ਜੂਨ, ਜੁਲਾਈ, ਅਗਸਤ ਦੇ ਵਿੱਚ ਆਪਾਂ ਨੂੰ ਨਿੰਬੂ ਚਾਹੀਦਾ, ਉਹ ਦਿਨਾਂ ਦੇ ਵਿੱਚ ਇਹ ਫਰੂਟ ਦਊਗੀ।
ਹੂੰ ਹਾਂ, ਜਦੋਂ ਆਪਾਂ ਨੂੰ ਜ਼ਰੂਰਤ ਹੋਏਗੀ।
ਬਿਲਕੁਲ
ਨਿੰਬੂ ਦੀ ਜ਼ਰੂਰਤ ਖਾਸ ਕਰ ਇਹਨਾਂ ਹੀ ਮਹੀਨਿਆਂ 'ਚ ਹੁੰਦੀ ਹੈ।
ਨਿੰਬੂ ਦੀ ਜ਼ਰੂਰਤ ਹੀ ਆਪਾਂ ਨੂੰ ਇਸੀ ਦਿਨਾਂ ਦੇ ਵਿੱਚ ਹੁੰਦੀ ਹੈ। ਕੁਝ ਆਪਾਂ ਹੁਣ ਥੋੜੇ ਜੇ ਇੰਪੋਰਟਡ ਫਰੂਟ ਦੀ ਗੱਲ ਕਰਦੇ ਹਾਂ। ਕੁਝ ਆ ਆ ਗਿਆ ਜੀ ਸਟਾਰ ਫਰੂਟ। ਦੇਖੋ ਪੱਤਾ, ਪੱਤਾ ਇਹਦਾ ਕੁਝ ਬੇਰੀ ਵਰਗਾ ਹੈ ਜੀ, ਪਰ ਬਿਲਕੁਲ ਬਿਲਕੁਲ ਇਹ ਗ੍ਰਾਫਟਡ ਹੈ ਜੀ, ਇਹਨੂੰ ਕਹਿੰਦੇ ਨੇ ਸਟਾਰ ਫਰੂਟ।
ਕੜੀ ਪੱਤੇ ਵਰਗਾ ਲੱਗਦਾ ਕੁਝ ਨਾ। ਹਾਂ। ਹੂੰ
ਸਟਾਰ ਫਰੂਟ ਉਹ ਵੈਰਾਈਟੀ ਹੈ ਜੀ ਫਰੂਟ ਦੀ ਜਿਹੜੀ ਬਿਲਕੁਲ ਤਾਰੇ ਦੀ ਤਰ੍ਹਾਂ ਹੁੰਦੀ ਹੈ, ਜਦੋਂ ਯੈਲੋ ਕਲਰ ਦਾ ਇਹਦਾ ਫਰੂਟ ਹੁੰਦਾ ਤੇ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਹੈ ਇਹ, ਪੂਰਾ ਕਾਮਯਾਬ।
ਅੱਛਾ। ਹੂੰ ਹੂੰ ਠੀਕ।
ਕੋਈ ਤੁਹਾਨੂੰ ਕਹਿ ਦੇਵੇ ਜੀ ਕੀਵੀ, ਅਖਰੋਟ ਵੀ ਇਹ ਪੰਜਾਬ ਦੇ ਵਿੱਚ ਕਾਮਯਾਬ ਨੇ, ਨਹੀਂ ਹੈਗੇ ਜੀ। ਆਪਣੇ ਕੋਲੇ ਉਹਨਾਂ ਦੇ ਵੀ ਬੂਟੇ ਅਵੇਲੇਬਲ ਨੇ, ਪਰ ਆਪਣੇ ਪੰਜਾਬ ਦੇ ਵਿੱਚ ਜੋ ਫਰੂਟ ਕਾਮਯਾਬ ਨੇ, ਅਗਰ ਤੁਸੀਂ ਥੋੜੇ ਜਿਹੇ ਮਹਿੰਗੇ ਫਰੂਟ ਤੋਂ ਤਾਂ ਤੁਸੀਂ ਸਟਾਰ ਫਰੂਟ ਲਗਾ ਸਕਦੇ ਹੋ, ਐਵੋਕਾਡੋ ਲਗਾ ਸਕਦੇ ਹੋ, ਠੀਕ ਹੈ ਜੀ, ਸੀਤਾਫਲ ਲਗਾ ਸਕਦੇ ਹੋ।
ਹੂੰ ਠੀਕ ਹੈ।
ਸੀਤਾਫਲ ਦੀ ਬਹੁਤ ਡਿਮਾਂਡ ਹੈ ਜੀ।
ਸੀਤਾਫਲ ਕਿਹੜਾ ਜੀ? ਇਹ ਦਿਖਾਓ।
ਆਹ ਦੇਖੋ, ਇਹ ਹੈ ਜੀ ਸੀਤਾਫਲ।
ਇਹ ਬੜੀ ਚਰਚਾ 'ਚ ਰਿਹਾ ਹੈ ਫਲ।
ਇਹ ਪਿਛਲੇ ਟਾਈਮ ਦੇ ਵਿੱਚ ਬਹੁਤ ਡਿਮਾਂਡ ਰਹੀ ਹੈ ਜੀ ਇਹਦੀ।
ਹੂੰ ਹੂੰ
ਇਹ ਫਰੂਟ ਦੇ ਵੀ ਬਹੁਤ ਫਾਇਦੇ ਨੇ, ਜਿੱਦਾਂ ਤੁਹਾਨੂੰ ਚਕੋਤਰੇ ਦੇ ਆਪਾਂ ਫਾਇਦੇ ਦੱਸੇ ਨੇ, ਅੰਜੀਰ ਦੇ ਦੱਸੇ ਨੇ, ਠੀਕ ਆ ਜੀ, ਮਿੱਠੇ ਦੇ ਦੱਸੇ ਨੇ, ਉਦਾਂ ਹੀ ਇਹ ਵੀ ਇੱਕ ਫਰੂਟ ਹੈ ਜਿਹਦੇ ਬਹੁਤ ਜ਼ਿਆਦਾ ਫਾਇਦੇ ਨੇ ਆਪਣੇ ਸਰੀਰ ਵਾਸਤੇ।
ਹਾਂਜੀ ਹਾਂਜੀ, ਜ਼ਿਆਦਾ ਫਾਇਦੇ ਨੇ।
ਉਸ ਤੋਂ ਇਲਾਵਾ ਜੀ ਅੱਗੇ ਵਧਦੇ ਹੋਏ ਆਪਾਂ ਚੱਲਦੇ ਹਾਂ, ਕੁਝ ਅੰਬ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਕਾਫੀ ਮਹਿੰਗੀਆਂ ਵੈਰਾਈਟੀਆਂ ਅੱਜ ਕੱਲ੍ਹ ਗਿਣੀਆਂ ਜਾਂਦੀਆਂ ਨੇ। ਆਹ ਦੇਖੋ, ਇਹ ਆ ਗਿਆ ਜੀ ਮੀਆਜ਼ਾਕੀ ਮੈਂਗੋ, ਇਹ ਜਾਪਾਨ ਦਾ ਅੰਬ ਹੈ ਜੀ।
ਮੀਆਂ ਚੱਕ। ਅੱਛਾ ਜੀ।
ਹਾਂ ਜੀ, ਇਹ ਜਿਹੜਾ ਅੰਬ ਹੈ ਇਹਦਾ ਖਾਸੀਅਤ ਇਹਦੀ ਇਹ, ਇੱਕ ਤਾਂ ਇਹ ਬਹੁਤ ਮਹਿੰਗਾ ਫਰੂਟ ਹੁੰਦਾ ਇਹਦਾ, ਦੂਸਰੀ ਖਾਸੀਅਤ ਇਸ ਅੰਬ ਦੀ ਇਹ ਹੈ ਜੀ ਵੀ ਇਹਦੇ ਵਿੱਚ ਕਲਰ ਜਿਹੜਾ ਆਉਂਦਾ ਨਾ ਬਾਹਰ, ਕਲਰ ਸਾਰਿਆਂ ਨਾਲੋਂ ਸੋਹਣਾ ਆਉਂਦਾ।
ਹੂੰ ਹਾਂ
ਕਿਸੇ ਵੀ ਅੰਬ ਦਾ ਕਲਰ ਹੈ ਤੇ ਇੱਕ ਟੇਸਟ, ਇੱਕ ਕਲਰ, ਇਹਦਾ ਟੇਸਟ ਤੇ ਕਲਰ ਦੀ ਵਜ੍ਹਾ ਨਾਲ ਇਹਦੀ ਇੰਨੀ ਡਿਮਾਂਡ ਹੈ।
ਹਾਂ ਹੂੰ
ਤੇ ਇਸ ਤੋਂ ਇਲਾਵਾ ਤੁਹਾਨੂੰ ਦਿਖਾ ਦਿੰਨੇ ਆਪਾਂ ਕੈਟੀਮੋਨ ਮੈਂਗੋ। ਕੈਟੀਮੋਨ ਮੈਂਗੋ ਉਹ ਮੈਂਗੋ ਆ ਗਿਆ ਜੀ।
ਇਹ ਕਿੱਥੋਂ ਦਾ ਇਹ?
ਆਹ ਜਿਹੜਾ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ ਇਹ ਜਾਪਾਨ ਦਾ ਜੀ। ਇਹ ਕੈਟੀਮੋਨ ਵੈਰਾਈਟੀ ਬੇਸਿਕਲੀ ਬੰਗਾਲ ਦੀ ਵੈਰਾਈਟੀ ਹੈ ਆਪਣੇ ਤੇ, ਬਟ ਇਹਦੀ ਖਾਸੀਅਤ ਇਹ ਹੈ ਵੀ ਇਹ ਸਾਰਾ ਸਾਲ ਹੀ ਫਰੂਟ ਦਿੰਦੀ ਰਹਿੰਦੀ ਹੈ।
ਹਾਂ, ਠੀਕ ਹੈ ਜੀ।
ਇੱਕ ਥਾਈ ਮੈਂਗੋ, ਇੱਕ ਕੈਟੀਮੋਨ, ਇਹ ਤਿੰਨ ਵੈਰਾਈਟੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦਾ ਟੇਸਟ ਪਲੱਸ ਸਾਲ ਦੇ ਵਿੱਚ ਡਬਲ ਫਰੂਟ ਦਿੰਦੀ ਹੈ।
ਅੱਛਾ, ਕੈਟੀ ਮੈਂਗੋ। ਠੀਕ।
ਮਿਆਜ਼ਾਕੀ ਸਿੰਗਲ ਦਊਗੀ, ਕੈਟੀ ਮੋਹਨ, ਵਸਤਾਰਾ ਤੇ ਥਾਈ ਮੈਂਗੋ ਤਿੰਨ ਵੈਰਾਈਟੀਆਂ ਡਬਲ ਫਰੂਟ ਦੇਣਗੀਆਂ ਸਾਲ ਦੇ ਵਿੱਚ।
ਹਾਂ। ਠੀਕ।
ਡਬਲ ਮਤਲਬ ਜੋ ਸਰਦੀਆਂ ਦੇ ਵਿੱਚ ਬੇਮੌਸਮਾ ਜਾਂ ਅੰਬ ਲੱਗਦਾ, ਉਹ ਵੀ ਇਹਨਾਂ ਨੂੰ ਹੀ ਲੱਗਦਾ।
ਹਾਂ। ਠੀਕ ਹੈ।
ਹਾਂਜੀ, ਉਸ ਤੋਂ ਇਲਾਵਾ ਜੀ ਅੱਗੇ ਵਧਦੇ ਹਾਂ ਆਪਾਂ ਦੂਜੀ ਤਰਫ ਨੂੰ। ਇੱਕ ਤੁਹਾਨੂੰ ਰੋਕ ਕੇ ਥੋੜਾ ਜਿਹਾ ਦਿਖਾ ਦਈਏ ਪਾਨ ਜੀ। ਕੁਝ ਦਰਸ਼ਕ ਆਪਣੇ ਪਾਨ ਖਾਣ ਦੇ ਸ਼ੌਕੀਨ ਵੀ ਹੋਣਗੇ।
ਹਾਂ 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 ਬਿਲਕੁਲ ਹੋਣਗੇ ਜੀ।
ਆਹ ਪਾਨ ਦੀ ਵੇਲ ਹੈ ਜੀ, ਪਾਨ ਪੱਤਾ ਅਗਰ ਕੋਈ ਘਰੇ ਲਾਉਣਾ ਚਾਹੇ ਤਾਂ ਇਹ ਪਾਨ ਦੀ ਵੇਲ ਹੈ।
ਠੀਕ ਹੈ, ਜਿਹਨੂੰ ਪਾਨ ਪਤਾ। ਹਾਂ। ਠੀਕ ਹੈ,
ਹਾਂਜੀ ਬਿਲਕੁਲ, ਇਹ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ।
ਲੈ ਸਕਦੇ।
ਹਾਂਜੀ
ਜਿਹੜੇ ਇਹ ਅੰਬ ਤੁਸੀਂ ਦੱਸੇ ਨੇ, ਇਹ ਗਮਲਿਆਂ 'ਚ ਹੋ ਸਕਦੇ ਨੇ ਕਿ?
ਜੀ, ਅੰਬ ਦੇ ਵਿੱਚ ਆਪਣੇ ਕੋਲੇ ਗਮਲਿਆਂ 'ਚ ਲਾਉਣ ਵਾਲੀ ਜਿਹੜੀ ਵੈਰਾਈਟੀ ਹੈ ਉਹ ਅਲੱਗ ਹੈ ਜੀ, ਉਹ ਵੀ ਆਪਾਂ ਹੁਣ ਦਰਸ਼ਕਾਂ ਨੂੰ ਦਿਖਾ ਹੀ ਦਿੰਨੇ ਆ।
ਹਾਂਜੀ। ਅੱਛਾ।
ਕੁਝ ਵੈਰਾਈਟੀਆਂ ਆਪਾਂ ਅੰਬ ਦੀਆਂ ਦਿਖਾਉਂਦੇ ਆ। ਪਹਿਲਾਂ ਇੱਥੋਂ ਚੀਕੂ ਇੱਕ ਕਵਰ ਕਰ ਲਈ ਆਪਾਂ। ਆਹ ਚੀਕੂ ਹੈ ਜੀ, ਇਹ ਕਾਲੀ ਪੱਤੀ ਚੀਕੂ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ।
ਇਹ ਵੈਰਾਈਟੀ ਦਾ ਨਾਮ ਹੈ ਕਾਲੀ ਪੱਤੀ ਚੀਕੂ।
ਕਾਲੀ ਪੱਤੀ। ਠੀਕ ਹੈ।
ਕਾਲੀ ਪੱਤੀ ਚੀਕੂ ਉਹ ਚੀਕੂ ਹੈ ਜਿਹੜਾ ਪੰਜਾਬ ਦੇ ਵਿੱਚ ਫਰੂਟ ਦਿੰਦਾ।
ਹੂੰ।
ਬਹੁਤ ਲੋਕ ਦਰਖਤ ਲਾ ਲੈਂਦੇ ਨੇ ਚੀਕੂ ਦਾ, ਬੜੇ ਬੜੇ ਹੋ ਜਾਂਦੇ ਨੇ ਜੀ, ਪਰ ਉਹਦੇ ਵਿੱਚ ਚੀਕੂ ਨਹੀਂ ਲੱਗਦਾ, ਪਰ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਕਿਹੜੀ ਵੈਰਾਈਟੀ ਲਾਉਣੀ ਹੈ।
ਪਰ ਚੀਕੂ ਨਹੀਂ ਲੱਗਦੇ। ਹੂੰ।
ਤਾਂ ਚੀਕੂ ਕਿਹੜਾ ਲਾਉਣਾ ਤੁਸੀਂ? ਕਾਲੀ ਪੱਤੀ ਚੀਕੂ।
ਕਾਲੀ ਪੱਤੀ ਚੀਕੂ।
ਦੂਸਰੀ ਵੈਰਾਈਟੀ ਅਗਰ ਤੁਸੀਂ ਗਮਲੇ 'ਚ ਲਾਣੀ ਹੈ ਚੀਕੂ ਦੀ, ਤਾਂ ਉਹਦੇ ਵਿੱਚ ਆਪਣੇ ਕੋਲੇ ਹੈਗੀ ਹੈ ਜੀ ਥਾਈ ਚੀਕੂ। ਥਾਈ ਚੀਕੂ ਲੰਬਾ ਚੀਕੂ ਹੁੰਦਾ ਕੇਲੇ ਦੀ ਸ਼ੇਪ ਦੇ ਵਿੱਚ, ਥਾਈ ਲੌਂਗ ਚੀਕੂ ਕਹਿ ਦਿੰਦੇ ਆ ਉਹਨੂੰ।
ਠੀਕ ਹੈ।
ਇੱਕ ਹੋਰ ਵੈਰਾਈਟੀ ਜੋ ਤੁਹਾਨੂੰ ਚੀਕੂ ਦੀ ਫਰੂਟ ਦੇ ਸਕਦੀ ਹੈ, ਥਰਡ ਵੈਰਾਈਟੀ ਉਹ ਆ ਜਾਊਗੀ ਆਪਣੇ ਕ੍ਰਿਕਟ ਬਾਲ ਚੀਕੂ। ਬਸ ਇਸ ਤੋਂ ਇਲਾਵਾ ਹੋਰ ਕੋਈ ਚੀਕੂ ਦੀ ਵੈਰਾਈਟੀ ਆਪਣੇ ਪੰਜਾਬ 'ਚ ਫਰੂਟ ਨਹੀਂ ਦਿੰਦੀ। ਆ ਜਾਓ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੁਝ ਦੇਸੀ ਵੈਰਾਈਟੀਆਂ ਅੰਬ ਦੀਆਂ, ਦੇਸੀ ਅੰਬ।
ਹਾਂ, ਜਿਵੇਂ ਹੁਣ ਆਪਾਂ ਬਾਹਰਲੇ ਤਾਂ ਦੇਖ ਲਏ, ਹੁਣ ਦੇਸੀ। ਹਾਂਜੀ।
ਹਾਂ ਜੀ, ਹਰ ਨਰਸਰੀ ਵਾਲਾ ਤੁਹਾਨੂੰ ਅੰਬ ਬਾਹਰਲੀਆਂ ਦਿਖਾਊਗਾ, ਪਰ ਇਹ ਆਪਣੇ ਦੇਸੀ ਘਰੇਲੂ ਦੇਸੀ ਅੰਬ ਨੇ, ਪੁਰਾਣੇ ਬਹੁਤ ਸੌ ਸਾਲਾਂ ਤੋਂ ਜੀ ਚੱਲਦੇ ਆਉਂਦੇ ਨੇ।
ਘਰੇਲੂ ਜਿਹੜਾ ਪੁਰਾਣਾ ਸਦੀਆਂ ਤੋਂ ਚੱਲਦਾ ਆ ਰਿਹਾ। ਹਾਂਜੀ। ਹਾਂ।
ਇਹ ਦੇਸੀ ਅੰਬ ਤੁਹਾਨੂੰ ਗਰੰਟਡ ਹਰ ਵੈਰਾਈਟੀ ਦੇ ਵਿੱਚ ਦੇਸੀ ਅੰਬ ਸਿਰਫ ਆਪਣੇ ਕੋਲੋਂ ਮਿਲੂਗਾ। ਦੁਸ਼ਹਿਰੀ ਦੇ ਵਿੱਚ ਦੇਸੀ, ਸਫੈਦੇ ਦੇ ਵਿੱਚ, ਚੌਸੇ ਦੇ ਵਿੱਚ, ਲੰਗੜੇ ਦੇ ਵਿੱਚ, ਸੰਧੂਰੀ ਦੇ ਵਿੱਚ, ਅਲੱਗ-ਅਲੱਗ ਦੇਸੀ ਅੰਬ ਵੀ ਆਪਣੇ ਕੋਲੇ, ਸਾਰੀਆਂ ਵੈਰਾਈਟੀਆਂ 'ਚ ਦੇਸੀ ਵੀ ਹੈਗੇ ਨੇ, ਉਹ ਵੀ ਤੁਹਾਨੂੰ ਆਪਣੇ ਕੋਲੋਂ ਹਰ ਸਮੇਂ ਮਿਲਣਗੇ ਤਿਆਰ।
ਹੂੰ। ਠੀਕ ਹੈ। ਮਿਲ
ਆ ਜਾਓ, ਬਾਕੀ ਹੁਣ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਆਹ ਨਾਸ਼ਪਾਤੀ, ਨਾਸ਼ਪਾਤੀ ਨਾਖ ਕਹਿ ਦਿੰਦੇ ਆ, ਨਾਖ, ਪੱਥਰ ਨਾਖ।
ਨਾਸ਼।
ਇਹਦੀ ਵੀ ਬਹੁਤ ਡਿਮਾਂਡ ਆ ਪੰਜਾਬ ਦੇ ਵਿੱਚ, ਕਾਫੀ ਫਰੂਟ ਦਿੰਦੀ ਆ ਆਪਣੇ ਕੋਲੇ। ਆ ਦੇਖੋ ਉੱਪਰ ਸ਼ੈੱਡ ਨੂੰ ਲੱਗਦੇ ਬੜੇ ਬੜੇ ਹਾਈਟ ਦੇ ਪਲਾਂਟ ਪਏ ਨੇ ਜੀ।
ਹਾਂ।
ਤੇ ਸਾਡੇ ਕੋਲੇ ਹਰ ਟਾਈਮ ਇਹ ਤੁਸੀਂ ਚਾਰ ਸੌ, ਪੰਜ ਸੌ, ਹਜ਼ਾਰ ਤੱਕ ਪਲਾਂਟ ਸਾਡੇ ਕੋਲੇ ਪਿਆ ਹੁੰਦਾ। ਕਿਸੇ ਵੀ ਭਰਾ ਨੂੰ ਬਾਗ ਲਾਉਣ ਲਈ ਜਾਂ ਵੈਸੇ ਆਪਣੇ ਖਾਣ ਨੂੰ ਲਾਉਣ ਲਈ ਜਾਂ ਕਮਰਸ਼ੀਅਲ ਪਰਪਸ ਤੇ ਲਾਉਣ ਲਈ ਵੀ ਨਾਸ਼ਪਾਤੀ, ਇੱਕ ਅਮਰੂਦ, ਇੱਕ ਨਿੰਬੂ, ਇਹ ਵੈਰਾਈਟੀਆਂ ਹਰ ਟਾਈਮ ਆਪਣੇ ਕੋਲੇ ਅਵੇਲੇਬਲ ਨੇ ਕੁਆਂਟੀਟੀ ਦੇ ਵਿੱਚ।
ਅਵੇਲੇਬਲ ਨੇ। ਠੀਕ ਹੈ, ਜਿੰਨੀ ਮਰਜ਼ੀ ਕੁਆਂਟੀਟੀ ਚਾਹੀਦੀ,
ਆ ਜਾਓ ਜੀ, ਜਿੰਨੀ ਮਰਜ਼ੀ ਕੁਆਂਟੀਟੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਉਸ ਤੋਂ ਇਲਾਵਾ ਜੀ ਹੁਣ ਤੁਹਾਨੂੰ ਆਪਾਂ ਦਿਖਾਉਣ ਲੈ ਕੇ ਜਾ ਰਹੇ ਹਾਂ ਚੈਰੀ। ਅੱਜ ਕੱਲ ਚੈਰੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ।
ਡਿਮਾਂਡ ਦੇ ਵਿੱਚ ਹੈ, ਚਰਚਾ ਦੇ ਵਿੱਚ ਹੈ।
ਹਾਂ ਜੀ, ਚੈਰੀ ਦਾ ਜਿਹੜਾ ਫਰੂਟ ਹੈ ਉਹ ਉੱਪਰ ਹੀ ਪੱਕਦਾ। ਬਾਕੀ ਕੁਝ ਇਸ ਤਰ੍ਹਾਂ ਦੇ ਫਲਾਵਰਿੰਗ ਦੀਆਂ ਆਈਟਮਾਂ ਵੀ ਤੁਸੀਂ ਲੈ ਸਕਦੇ ਹੋ।
ਹੂੰ, ਜੇ ਬਹੁਤ ਸੋਹਣੇ ਜਾਮਣੀ ਤੇ ਪਿੰਕ,
ਆਹ ਦੇਖੋ, ਇਹਦੇ ਵਿੱਚ ਜਾਮਣੀ, ਪਿੰਕ, ਵਾਈਟ ਤਿੰਨ ਕਲਰ ਤੁਸੀਂ ਲੈ ਸਕਦੇ ਹੋ।
ਬਹੁਤ ਸੋਹਣੇ ਫਲਾਵਰ ਨੇ ਜੇ ਆਪਾਂ ਡੈਕੋਰੇਸ਼ਨ ਵਾਸਤੇ ਲਾਣੇ ਹੋਣ, ਹਨਾ।
ਆ ਜਾਓ। ਬਾਕੀ ਆਪਾਂ ਚੈਰੀ ਦੀ ਗੱਲ ਕਰਦੇ ਸੀ, ਆਹ ਆ ਗਏ ਆਪਾਂ ਚੈਰੀ ਕੋਲੇ।
ਚਾਹੇ ਚੈਰੀ ਹੈ।
ਇਹ ਹੈ ਜੀ ਚੈਰੀ। ਚੈਰੀ ਹੁਣ ਤੁਸੀਂ ਇਹਨੂੰ ਲਗਾ ਦਿਓ, ਵਿਦ ਇਨ ਟੂ ਇਅਰਸ ਇਹਦੇ ਪਰ ਤੁਹਾਨੂੰ ਫਲਾਵਰਿੰਗ ਦਿਖੂਗੀ ਜਾਮਣੀ ਕਲਰ ਦੀ। ਉਸ ਤੋਂ ਬਾਅਦ ਰੈੱਡ ਕਲਰ ਦੀ ਪੂਰੀ ਡਾਰਕ ਚੈਰੀ ਬਣੂਗੀ।
ਠੀਕ ਹੈ, ਇਹ ਕਿੰਨੇ ਸਾਲ ਚ ਦੇ ਦਿੰਦਾ ਫਲ ਇਹ?
ਚੈਰੀ ਦੋ ਸਾਲ 'ਚ ਜੀ, ਦੋ ਸਾਲ ਤੋਂ ਪਹਿਲਾਂ। ਇੱਕ ਤੁਹਾਨੂੰ ਅੱਜ ਛੋਟੀ ਜੀ ਗੱਲ ਮੈਂ ਦੱਸਣ ਜਾ ਰਿਹਾ। ਕਈ ਨਰਸਰੀਆਂ ਵਾਲਿਆਂ ਦੇ ਕੋਲੋਂ ਤੁਸੀਂ ਫਰੂਟ ਲੱਗੇ ਹੋਏ ਪਲਾਂਟ ਲੈ ਜਾਂਦੇ ਹੋ, ਜਿਹਨੂੰ ਦਾਣਾ ਲੱਗਿਆ ਹੁੰਦਾ, ਬਟ ਉਹ ਪਲਾਂਟ ਆਪਾਂ ਇਗਨੋਰ ਕਰੀਏ, ਉਹ ਪਲਾਂਟ ਆਪਾਂ ਨਾ ਲਈਏ।
ਹਾਂਜੀ ਹਾਂਜੀ ਹਾਂਜੀ। ਅੱਛਾ,
ਕਿਉਂ ਨਾ ਲਈਏ? ਕਿਉਂਕਿ ਪਲਾਂਟਾਂ ਦੇ ਵਿੱਚ ਹਲੇ ਇੰਨੀ ਜਾਨ ਨਹੀਂ ਹੁੰਦੀ, ਇਹਨਾਂ ਕੋਲੇ ਲਿਮਟਿਡ ਕਿਲੋ ਦੋ ਕਿਲੋ ਹੀ ਮਿੱਟੀ ਹੁੰਦੀ ਹੈ, ਜਿਹਦੇ ਵਿੱਚ ਜਾਂ ਤਾਂ ਇਹ ਫਰੂਟ ਦੇਣਗੇ ਜਾਂ ਆਪਣੀ ਨਵੇਂ ਪੱਤੇ ਕੱਢ ਕੇ ਨਵੀਂ ਗਰੋਥ ਕਰਨਗੇ।
ਹਾਂ, ਜਾਂ ਆਪ ਸਰਵਾਈਵ ਕਰ। ਹੂੰ,
ਮਤਲਬ ਇੱਕ ਹੀ ਕੰਮ ਹੋ ਸਕਦਾ। ਤਾਂ ਨਰਸਰੀਆਂ ਦੇ ਵਿੱਚ ਫਰੂਟ ਲੱਗੇ ਹੋਏ ਪਲਾਂਟ ਨਾ ਖਰੀਦੇ ਜਾਣ, ਉਹੀ ਫਰੂਟ ਲੱਗਿਆ ਹੋਇਆ ਵਾਲਿਆਂ ਚੋਂ ਹੀ ਬਿਨਾਂ ਫਰੂਟ ਵਾਲਾ ਪੀਸ ਤੁਸੀਂ ਲੈ ਕੇ ਜਾਓ, ਉਹਦੀ ਗਰੋਥ ਵੀ ਜਲਦੀ ਹੋਊਗੀ ਤੇ ਉਹਨੂੰ ਤੁਹਾਨੂੰ ਫਰੂਟ ਵੀ ਵਧੀਆ ਮਿਲੂਗਾ।
ਲੈ, ਹੂੰ,
ਕਿਉਂਕਿ ਅਗਰ ਤੁਸੀਂ ਉਹ ਇੱਕ ਦੋ ਦਾਣਾ ਲੱਗਿਆ ਹੋਇਆ ਅੱਜ ਲੈ ਗਏ, ਉਹਦੀ ਗਰੋਥ ਉਹ ਫਰੂਟ ਦੀ ਵਜ੍ਹਾ ਨਾਲ ਖੜ ਗਈ।
ਠੀਕ ਹੈ।
ਹਾਂਜੀ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਦਰਸ਼ਕ ਕਹਿ ਦਿੰਦੇ ਨੇ ਵੀ ਆਪਾਂ ਨੂੰ ਪੰਜ ਫੁੱਟ ਦਾ ਨਹੀਂ ਦਸ ਫੁੱਟ ਦਾ ਬੂਟਾ ਚਾਹੀਦਾ, ਤਾਂ ਆਪਾਂ ਨੂੰ ਉਹ ਬੂਟੇ ਕੀ ਨੇ ਆਪਾਂ ਨਹੀਂ ਲੈਣੇ।
ਤੇ ਹੂੰ, ਅੱਛਾ,
ਕਿਉਂ ਨਹੀਂ ਲੈਣੇ ਜੀ? ਕਿਉਂਕਿ ਉਹ ਜਿਹੜੇ ਪਲਾਂਟ ਨੇ ਉਹਨਾਂ ਦਾ ਨੁਕਸਾਨ ਬਹੁਤ ਹੈ।
ਠੀਕ ਹੈ। ਉਹ ਨੁਕਸਾਨ,
ਜਿੰਨਾ ਬੜਾ ਤੁਸੀਂ ਬੂਟਾ ਲਾਓਗੇ ਉਨਾ ਜ਼ਿਆਦਾ ਟਾਈਮ ਲੱਗਦਾ ਜੀ ਉਹਨੂੰ ਜੜ ਫੜਨ ਨੂੰ।
ਹਾਂਜੀ, ਜੜ
ਜੜ ਫੜਨ ਨੂੰ ਉਨਾ ਜ਼ਿਆਦਾ ਉਹਨੂੰ ਕੀ ਲੱਗਦਾ?
ਟਾਈਮ ਲੱਗਦਾ।
ਟਾਈਮ ਲੱਗਦਾ। ਜਿੰਨਾ ਜੜ ਫੜਨ ਨੂੰ ਟਾਈਮ ਲੱਗੂਗਾ, ਉਨਾ ਫਰੂਟ ਪਲਣ ਨੂੰ ਟਾਈਮ ਲੱਗੂਗਾ।
ਹਾਂਜੀ।
ਤਾਂ ਇਸ ਕਰਕੇ ਆਪਾਂ ਪੰਜ ਤੋਂ ਲੈ ਕੇ ਛੇ ਸੱਤ ਫੁੱਟ, ਮਤਲਬ ਦੋ ਤਿੰਨ ਫੁੱਟ ਤੋਂ ਲੈ ਕੇ ਛੇ ਸੱਤ ਫੁੱਟ ਤੱਕ ਲਈਏ, ਜ਼ਿਆਦਾ ਅੱਠ ਦਸ ਫੁੱਟ ਦਾ ਪਲਾਂਟ ਲੈਣ ਨਾ ਜਾਈਏ।